Channel Punjabi ਦੇ Canada news ਦੇ ਵਿੱਚ ਤੁਹਾਡਾ ਸਭ ਦਾ ਸਵਾਗਤ ਹੈ। ਮੈਂ ਹਰਸ਼ਦੀਪ ਸਿੰਘ। ਸਟੈਟਿਸਟਿਕ Canada ਦੇ ਵੱਲੋਂ ਅੱਜ ਨੰਬਰ ਜਾਰੀ ਕੀਤੇ ਗਏ ਨੇ, ਜਿਸ ਅਨੁਸਾਰ Canada ਦੇ ਵਿੱਚ ਮਹਿੰਗਾਈ ਦਰ ਘਟ ਕੇ ਢਾਈ ਪਰਸੈਂਟ ਤੇ ਆ ਗਈ ਹੈ ਤੇ ਇਸ ਵਿੱਚ ਲਗਾਤਾਰ ਗਿਰਾਵਟ ਜਾਰੀ ਹੈ। ਇਸ ਤੋਂ ਬਾਅਦ ਆਰਥਿਕ ਮਾਹਰਾਂ ਦਾ ਮੰਨਣਾ ਹੈ ਕਿ ਹੁਣ ਲਗਭਗ ਸਪਸ਼ਟ ਹੋ ਚੁੱਕਿਆ ਹੈ ਕਿ ਬੈਂਕ ਦੇ ਵੱਲੋਂ ਆਪਣੀ ਅਗਲੀ ਮੀਟਿੰਗ ਦੇ ਵਿੱਚ ਵਿਆਜ ਦਰਾਂ 'ਚ ਇੱਕ ਹੋਰ ਕੱਟ ਲਗਾਇਆ ਜਾਏਗਾ। ਦੂਜੇ ਪਾਸੇ ਬੈਂਕ ਦੇ ਗਵਰਨਰ ਟਿਫ ਮੈਕਲਮ ਵੱਲੋਂ ਵੀ ਸੰਕੇਤ ਦਿੱਤੇ ਗਏ ਨੇ ਕਿ ਜਦੋਂ ਤੱਕ ਮਹਿੰਗਾਈ ਦਰ ਕੰਟਰੋਲ 'ਚ ਰਹੇਗੀ, ਉਸ ਸਮੇਂ ਤੱਕ ਬੈਂਕ ਦੇ ਵੱਲੋਂ ਇੰਟਰਸਟ ਰੇਟ ਘਟਾਏ ਜਾਣਗੇ। ਸਟੈਟਿਸਟਿਕ Canada ਦੇ ਵੱਲੋਂ ਅੱਜ ਜਾਰੀ ਕੀਤੇ ਗਏ ਨੰਬਰਾਂ ਦੇ ਮੁਤਾਬਕ ਜੁਲਾਈ ਮਹੀਨੇ 'ਚ Canada ਦੀ ਇਨਫਲੇਸ਼ਨ ਰੇਟ ਦੋ ਪੁਆਇੰਟ ਪੰਜ ਪਰਸੈਂਟ ਤੇ ਆ ਗਈ ਹੈ ਤੇ ਜੂਨ ਦੇ ਵਿੱਚ ਦੋ ਪੁਆਇੰਟ ਸੱਤ ਪਰਸੈਂਟ ਤੇ ਸੀ। ਏਜੰਸੀ ਦੇ ਮੁਤਾਬਕ ਦੋ ਹਜ਼ਾਰ ਇੱਕੀ ਤੋਂ ਬਾਅਦ ਇਹ ਸਭ ਤੋਂ ਹੇਠਲੇ ਪੱਧਰ ਤੇ ਮਹਿੰਗਾਈ ਦਰ ਹੈ। ਪਿਛਲੇ ਸਾਲ ਕੋਵਿਡ ਉੱਨੀ ਦੀਆਂ ਪਾਬੰਦੀਆਂ ਤੋਂ ਬਾਅਦ ਪਹਿਲੀਆਂ ਗਰਮੀਆਂ 'ਚ ਜਿਸ ਕਰਕੇ ਹਵਾਈ ਟਿਕਟਾਂ, ਹੋਟਲਾਂ ਦੇ ਕਿਰਾਏ ਕਾਫੀ ਉੱਪਰ ਗਏ ਸਨ, ਪਰ ਉਸ ਦੀ ਤੁਲਨਾ ਦੇ ਵਿੱਚ ਇਸ ਸਾਲ ਟਰੈਵਲ ਘੱਟ ਕੀਤਾ ਗਿਆ ਹੈ। ਗੱਡੀਆਂ ਅਤੇ ਇਲੈਕਟ੍ਰਿਕ ਵਹੀਕਲਸ ਦੀ ਕੀਮਤ ਸਾਲ ਦਰ ਸਾਲ ਘਟ ਰਹੀ ਹੈ। ਗਰੋਸਰੀ ਦੀਆਂ ਕੀਮਤਾਂ ਦੋ ਪੁਆਇੰਟ ਇੱਕ ਪਰਸੈਂਟ ਦੇ ਉੱਪਰ ਵਧੀਆਂ ਨੇ, ਜਦਕਿ ਰਿਹਾਇਸ਼ੀ ਲਾਗਤਾਂ ਦੇ ਵਿੱਚ ਪੰਜ ਪੁਆਇੰਟ ਸੱਤ ਪਰਸੈਂਟ ਦਾ ਵਾਧਾ ਹੋਇਆ ਹੈ। ਜੇਕਰ ਰੈਂਟਸ ਦੀ ਗੱਲ ਕੀਤੀ ਜਾਵੇ ਤਾਂ ਪਿਛਲੇ ਸਾਲ ਦੇ ਮੁਕਾਬਲੇ ਅੱਠ ਪੁਆਇੰਟ ਪੰਜ ਪਰਸੈਂਟ ਰੈਂਟ ਇਨਕਰੀਜ਼ ਹੋਏ ਨੇ ਤੇ ਮਾਰਗੇਜ ਇੰਟਰਸਟ ਵੀ ਇੱਕੀ ਪਰਸੈਂਟ ਵਧੇਰੇ ਵਧਿਆ, ਜਿਸ ਕਾਰਨ ਲੋਕਾਂ ਨੂੰ ਵੱਧ ਭੁਗਤਾਨ ਕਰਨਾ ਪੈ ਰਿਹਾ ਹੈ। ਕੁੱਲ ਮਿਲਾ ਕੇ Canada ਦੇ ਵਿੱਚ ਇਨਫਲੇਸ਼ਨ ਦਾ ਦਬਾਅ ਇਸ ਸਾਲ ਲਗਾਤਾਰ ਘਟਿਆ। ਜਨਵਰੀ ਤੋਂ ਬਾਅਦ ਮਹਿੰਗਾਈ ਦਰ ਹੇਠਾਂ ਨੂੰ ਆ ਰਹੀ ਹੈ, ਕਿਉਂਕਿ ਉਸ ਸਮੇਂ ਇਹ ਤਿੰਨ ਪਰਸੈਂਟ ਦਰਜ ਕੀਤੀ ਗਈ ਸੀ। ਬੈਂਕ ਆਫ Canada ਦੇ ਵੱਲੋਂ ਇਸ ਉੱਪਰ ਸੰਤੁਸ਼ਟੀ ਜ਼ਾਹਿਰ ਕੀਤੀ ਗਈ ਹੈ ਕਿ ਜਿਸ ਢੰਗ ਦੇ ਕਦਮ ਬੈਂਕ ਵੱਲੋਂ ਇਨਫਲੇਸ਼ਨ ਰੇਟ ਨੂੰ ਕੰਟਰੋਲ ਕਰਨ ਦੇ ਲਈ ਚੁੱਕੇ ਗਏ, ਉਸ ਸੰਬੰਧੀ ਸਾਰਥਕ ਨਤੀਜੇ ਸਾਹਮਣੇ ਆ ਰਹੇ ਨੇ। ਘਟੀ ਹੋਈ ਇਨਫਲੇਸ਼ਨ ਦੇ ਨਾਲ ਬੈਂਕ ਆਫ Canada ਨੂੰ ਵਿਆਜ ਦਰਾਂ ਘਟਾਉਣ ਦੇ ਵਿੱਚ ਵੀ ਮਦਦ ਮਿਲੇਗੀ। ਬੈਂਕ ਦੇ ਗਵਰਨਰ ਟਿਫ ਮੈਕਲਮ ਨੇ ਸੰਕੇਤ ਦਿੱਤੇ ਨੇ ਕਿ ਜਿੰਨਾ ਸਮਾਂ ਮਹਿੰਗਾਈ ਹੇਠਲੇ ਪੱਧਰ ਤੇ ਰਹੇਗੀ, ਉਸ ਸਮੇਂ ਤੱਕ ਇੰਟਰਸਟ ਰੇਟ ਦੇ ਵਿੱਚ ਕਟੌਤੀ ਜਾਰੀ ਰਹੇਗੀ। ਬੈਂਕ ਆਫ Canada ਦਾ ਮੌਜੂਦਾ ਬੈਂਚਮਾਰਕ ਇੰਟਰਸਟ ਰੇਟ ਸਾਢੇ ਚਾਰ ਪਰਸੈਂਟ ਹੈ। ਟੀ ਡੀ ਬੈਂਕ ਦੇ ਸੀਨੀਅਰ ਇਕਨੋਮਿਸਟ ਜੇਮਸ ਓਰਲੈਂਡੋ ਨੇ ਕਿਹਾ ਹੈ ਕਿ ਅਗਲੀ ਮੀਟਿੰਗ 'ਚ ਬੈਂਕ ਆਫ Canada ਦੇ ਵੱਲੋਂ ਪੱਚੀ ਬੇਸਿਕ ਪੁਆਇੰਟਸ ਦੀ ਕਟੌਤੀ ਕੀਤੀ ਜਾਏਗੀ, ਭਾਵ ਕਿ ਇੰਟਰਸਟ ਰੇਟ ਸਵਾ ਚਾਰ ਪਰਸੈਂਟ ਤੇ ਆਉਣ ਦੀ ਪੂਰੀ ਸੰਭਾਵਨਾ ਹੈ। ਬੈਂਕ ਆਫ Canada ਦੇ ਵੱਲੋਂ ਇੰਟਰਸਟ ਰੇਟ ਬਾਰੇ ਮੀਟਿੰਗ ਚਾਰ ਸਤੰਬਰ ਨੂੰ ਹੋਣੀ ਹੈ, ਪਰ ਤਾਜ਼ਾ ਨੰਬਰਸ ਤੋਂ ਇਹ ਲਗਭਗ ਸਾਫ਼ ਹੋ ਰਿਹਾ ਕਿ ਜਿਸ ਢੰਗ ਦੇ ਨਾਲ ਇਨਫਲੇਸ਼ਨ ਹੇਠਾਂ ਨੂੰ ਜਾ ਰਹੀ ਹੈ ਤੇ ਇਕਨੋਮੀ ਦੇ ਵਿੱਚ ਉਸ ਢੰਗ ਦੀ ਹਰਕਤ ਨਜ਼ਰ ਨਹੀਂ ਆ ਰਹੀ, ਤਾਂ ਬੈਂਕ ਦੇ ਵੱਲੋਂ ਇੰਟਰਸਟ ਰੇਟ ਦੇ ਵਿੱਚ ਕੱਟ ਜ਼ਰੂਰ ਲਗਾਇਆ ਜਾਏਗਾ। ਆਰਥਿਕ ਮਾਹਰਾਂ ਦਾ ਮੰਨਣਾ ਹੈ ਕਿ ਜੇਕਰ ਹਾਲਾਤ ਇਸੇ ਢੰਗ ਦੇ ਨਾਲ ਸਾਜ਼ਗਾਰ ਬਣੇ ਰਹੇ ਤਾਂ ਬੈਂਕ ਦੇ ਵੱਲੋਂ ਦੋ ਹੋਰ ਕੱਟ ਇਸ ਸਾਲ ਦੇ ਵਿੱਚ ਲਗਾਏ ਜਾ ਸਕਦੇ ਨੇ, ਪਰ ਜੇਕਰ ਇਕਨੋਮੀ ਦੇ ਵਿੱਚ ਹਰਕਤ ਨਜ਼ਰ ਨਹੀਂ ਆਈ ਤੇ ਇਨਫਲੇਸ਼ਨ ਰੇਟ ਤੇਜ਼ੀ ਦੇ ਨਾਲ ਗਿਰਾਵਟ ਵੱਲ ਗਈ, ਤਾਂ ਉਹਨਾਂ ਹਾਲਾਤਾਂ ਦੇ ਵਿੱਚ ਪੰਜਾਹ ਬੇਸਿਕ ਪੁਆਇੰਟ ਦਾ ਕੱਟ ਵੀ ਬੈਂਕ ਵੱਲੋਂ ਲਗਾਇਆ ਜਾ ਸਕਦਾ ਹੈ। Canada ਭਰ ਦੇ ਸ਼ਹਿਰਾਂ ਦੇ ਵਿੱਚ ਕੰਸਟਰਕਸ਼ਨ ਦਾ ਕੰਮਕਾਜ ਲਗਾਤਾਰ ਚੱਲਦਾ ਰਹਿੰਦਾ ਹੈ। ਖਾਸ ਕਰ ਵੱਧ ਰਹੀ ਪਾਪੂਲੇਸ਼ਨ ਦੇ ਨਾਲ ਇਨਫਰਾਸਟ੍ਰਕਚਰ ਬਿਲਡ ਕਰਨ ਦੇ ਲਈ ਕਾਫੀ ਪ੍ਰੋਜੈਕਟ ਵੱਡੇ ਸ਼ਹਿਰਾਂ ਦੇ ਵਿੱਚ ਉਲੀਕੇ ਗਏ ਨੇ। ਇੱਕ ਰਿਪੋਰਟ ਸਾਹਮਣੇ ਆਈ ਹੈ, ਜਿਸ ਅਨੁਸਾਰ ਲਗਾਤਾਰ ਚੱਲ ਰਹੀ ਕੰਸਟਰਕਸ਼ਨ ਦੇ ਕਾਰਨ ਸਮਾਲ ਬਿਜ਼ਨੈਸਸ ਨੂੰ ਕਾਫੀ ਨੁਕਸਾਨ ਦਾ ਸਾਹਮਣਾ ਕਰਨਾ ਪੈ ਰਿਹਾ ਹੈ। Canadian Federation of Independent Business ਦੀ ਇੱਕ ਰਿਪੋਰਟ ਕਹਿੰਦੀ ਹੈ ਕਿ Canada ਭਰ ਦੇ ਵਿੱਚ ਸੱਤਰ ਪਰਸੈਂਟ ਬਿਜ਼ਨੈਸਸ ਐਸੇ ਨੇ ਜਿਨ੍ਹਾਂ ਨੇ ਪਿਛਲੇ ਪੰਜ ਸਾਲਾਂ 'ਚ ਕੰਸਟਰਕਸ਼ਨ ਪ੍ਰੋਜੈਕਟ ਕਾਰਨ ਫਾਈਨੈਂਸ਼ੀਅਲੀ ਤੌਰ ਤੇ ਜੋਖਮਾਂ ਦਾ ਸਾਹਮਣਾ ਕੀਤਾ ਹੈ। ਇਸ ਰਿਪੋਰਟ ਦੇ ਵਿੱਚ ਇਹ ਵੀ ਆਖਿਆ ਗਿਆ ਕਿ ਛੋਟੇ ਕਾਰੋਬਾਰ ਇਸ ਦੇ ਵਿੱਚ ਸਭ ਤੋਂ ਜ਼ਿਆਦਾ ਪ੍ਰਭਾਵਿਤ ਹੋਏ ਨੇ। ਅੱਜ ਪ੍ਰਕਾਸ਼ਿਤ ਹੋਈ C F I B the report ਦੇ ਮੁਤਾਬਕ ਛੋਟੇ ਕਾਰੋਬਾਰੀਆਂ ਨੇ ਪਿਛਲੇ ਪੰਜ ਸਾਲ 'ਚ ਕੰਸਟਰਕਸ਼ਨ ਕਾਰਨ ਬਾਈ ਪਰਸੈਂਟ ਰੈਵਨਿਊ ਗਵਾ ਦਿੱਤਾ ਹੈ ਤੇ ਰਿਪੋਰਟ ਵਿੱਚ ਇਹ ਵੀ ਕਿਹਾ ਗਿਆ ਕਿ ਖਾਸ ਕਰਕੇ ਇਹ ਚੁਣੌਤੀ ਰਹੀ ਹੈ ਤੇ ਤਰਵੰਜਾ ਪਰਸੈਂਟ ਦਾ ਇਹ ਵੀ ਕਹਿਣਾ ਹੈ ਕਿ ਕੰਸਟਰਕਸ਼ਨ ਕੰਮ ਕਾਰਨ ਉਹਨਾਂ ਦਾ ਕੰਮਕਾਜ ਲਗਾਤਾਰ ਪ੍ਰਭਾਵਿਤ ਹੋ ਰਿਹਾ ਹੈ। ਅਲੈਗਜ਼ੈਂਡਰਾ ਡਿਨਸਮੋਰ, ਜਿਹੜੇ ਕਿ ਸਿਟੀ ਆਫ ਟੋਰਾਂਟੋ ਵਿਖੇ ਇੱਕ ਸੰਚਾਰ ਕੋਆਰਡੀਨੇਟਰ ਨੇ, ਉਹਨਾਂ ਨੇ ਆਖਿਆ ਕਿ ਸ਼ਹਿਰ ਦੇ ਵੱਲੋਂ ਭਵਿੱਖ ਵਿੱਚ ਵੱਧ ਰਹੀ ਆਬਾਦੀ ਦੇ ਚਲਦਿਆਂ ਇਨਫਰਾਸਟ੍ਰਕਚਰ ਨੂੰ ਬਿਲਡ ਕਰਨ ਦੇ ਲਈ ਕਦਮ ਚੁੱਕੇ ਗਏ ਨੇ, ਜਿਸ ਕਾਰਨ ਇਹ ਕੰਸਟਰਕਸ਼ਨ ਪ੍ਰੋਜੈਕਟ ਜ਼ਰੂਰੀ ਸਨ। ਦੂਜੇ ਪਾਸੇ ਜਨਤਕ ਉਸਾਰੀ ਦੇ ਕਾਰਨ ਵਿੱਤੀ ਬੋਝ ਵੱਧ ਰਿਹਾ, ਉੱਥੇ ਹੀ ਪਿਛਲੇ ਪੰਜ ਸਾਲਾਂ ਦੇ ਵਿੱਚ ਦਸ ਹਜ਼ਾਰ ਡਾਲਰ ਸਾਫ਼ ਸਫਾਈ ਦੇ ਉੱਪਰ ਵੀ ਛੋਟੇ ਬਿਜ਼ਨਸ ਅਦਾਰਿਆਂ ਨੂੰ ਖਰਚਣੇ ਪਏ ਨੇ। ਕੰਸਟਰਕਸ਼ਨ ਪ੍ਰੋਜੈਕਟਸ ਕਾਰਨ ਚੌਦਾਂ ਪਰਸੈਂਟ ਨੇ ਕਿਹਾ ਕਿ ਉਹਨਾਂ ਦੀ ਜੋ ਨਿੱਜੀ ਬਚਤ ਹੈ ਉਸ ਦੇ ਵਿੱਚ ਗਿਰਾਵਟ ਆਈ ਹੈ ਤੇ ਬਾਰਾਂ ਪਰਸੈਂਟ ਦੇ ਵੱਲੋਂ ਕਰਜ਼ਾ ਲਿਆ ਗਿਆ ਤੇ ਛੇ ਪਰਸੈਂਟ ਨੇ ਕੰਸਟਰਕਸ਼ਨ ਚੱਲਣ ਕਾਰਨ ਆਪਣੇ ਬਿਜ਼ਨਸਸ ਨੂੰ ਕਿਸੇ ਹੋਰ ਥਾਂ ਤੇ ਤਬਦੀਲ ਕਰਨ ਬਾਰੇ ਸੋਚਿਆ। ਤੇਈ ਪਰਸੈਂਟ ਦਾ ਕਹਿਣਾ ਹੈ ਕਿ ਕੰਸਟਰਕਸ਼ਨ ਪ੍ਰੋਜੈਕਟਸ ਦੇ ਕਾਰਨ ਉਹਨਾਂ ਨੇ ਮੈਂਟਲੀ ਤੌਰ ਤੇ ਪ੍ਰੈਸ਼ਰ ਦਾ ਸਾਹਮਣਾ ਕੀਤਾ, ਕਿਉਂਕਿ ਬਹੁਤ ਸਾਰੇ ਲੋਕਾਂ ਨੂੰ ਬਿਜ਼ਨਸਸ ਦੀ ਲੋਕੇਸ਼ਨ ਲੱਭਣ ਦੇ ਵਿੱਚ ਤੇ ਐਂਟਰੈਂਸ ਭਾਲਣ ਦੇ ਵਿੱਚ ਕਾਫੀ ਰੁਕਾਵਟਾਂ ਦਾ ਸਾਹਮਣਾ ਕਰਨਾ ਪਿਆ, ਜਿਸ ਕਾਰਨ ਬਹੁਤ ਸਾਰੇ ਕਸਟਮਰ ਕਿਸੇ ਹੋਰ ਜਗ੍ਹਾ ਦੇ ਉੱਪਰ ਸ਼ਿਫਟ ਹੋ ਗਏ, ਕਿਉਂਕਿ ਕੰਸਟਰਕਸ਼ਨ ਵਰਕ ਦੇ ਚਲਦਿਆਂ ਪਾਰਕਿੰਗ ਤੇ ਨਾਲੋਂ ਨਾਲ ਬਿਜ਼ਨਸ ਤੱਕ ਅਪਰੋਚ ਮੁਸ਼ਕਲ ਹੋ ਗਈ ਸੀ। ਦੂਜੇ ਪਾਸੇ ਛੋਟੇ ਬਿਜ਼ਨਸ ਅਦਾਰਿਆਂ ਦਾ ਕਹਿਣਾ ਹੈ ਕਿ ਕੰਸਟਰਕਸ਼ਨ ਪ੍ਰੋਜੈਕਟਸ ਬੇਸ਼ੱਕ ਮੁਲਕ ਦੇ ਲਈ ਜ਼ਰੂਰੀ ਨੇ, ਪਰ ਇਹ ਛੋਟੇ ਬਿਜ਼ਨਸ ਅਦਾਰਿਆਂ ਨੂੰ ਜ਼ਿਆਦਾ ਪ੍ਰਭਾਵਿਤ ਕਰਦੇ ਨੇ, ਇਸ ਲਈ ਇਹਦੀਆਂ ਯੋਜਨਾਵਾਂ ਦੇ ਵਿੱਚ ਤਬਦੀਲੀ ਹੋਣੀ ਚਾਹੀਦੀ ਹੈ ਅਤੇ ਲਗਾਤਾਰ ਫਾਈਨੈਂਸ਼ੀਅਲੀ ਤੌਰ ਤੇ ਨੁਕਸਾਨ ਵੀ ਛੋਟੇ ਬਿਜ਼ਨਸ ਅਦਾਰਿਆਂ ਨੂੰ ਪਹੁੰਚਾ ਰਿਹਾ ਹੈ। ਕਿਊਬਿਕ ਦੇ ਪ੍ਰੀਮੀਅਰ ਦੇ ਵੱਲੋਂ ਅਨਾਉਂਸਮੈਂਟ ਕੀਤੀ ਗਈ ਹੈ ਕਿ ਮੌਂਟਰੀਅਲ ਦੇ ਵਿੱਚ ਟੈਂਪਰੇਰੀ ਫੋਰਨ ਵਰਕਰ ਪ੍ਰੋਗਰਾਮ ਦੇ ਉੱਪਰ ਛੇ ਮਹੀਨੇ ਦੇ ਲਈ ਪੌਜ਼ ਲਗਾਇਆ ਗਿਆ, ਜਿਨ੍ਹਾਂ ਆਖਿਆ ਕਿ ਪਿਛਲੇ ਸਮੇਂ ਦੌਰਾਨ ਜਿਸ ਢੰਗ ਦੇ ਨਾਲ ਗਿਣਤੀ ਵਧੀ ਹੈ, ਉਸ ਆਸਰੇ ਹੀ ਇਹ ਕਦਮ ਚੁੱਕੇ ਗਏ ਨੇ। ਦੂਜੇ ਪਾਸੇ ਪ੍ਰੀਮੀਅਰ ਨੇ ਇਹ ਵੀ ਸਪਸ਼ਟ ਕੀਤਾ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਲੈਜਿਸਲੇਸ਼ਨ 'ਚ ਇੱਕ ਬਿੱਲ ਲਿਆਂਦਾ ਜਾਏਗਾ, ਜਿਸ ਦੇ ਨਾਲ ਇੰਟਰਨੈਸ਼ਨਲ ਸਟੂਡੈਂਟਸ ਦੀ ਗਿਣਤੀ ਵੀ ਕਿਊਬਿਕ ਦੇ ਵਿੱਚ ਸੀਮਤ ਕਰਨ ਦੇ ਲਈ ਕਦਮ ਅੱਗੇ ਵਧਾਏ ਜਾਣਗੇ। ਮੌਂਟਰੀਅਲ ਦੇ ਵਿੱਚ ਹੁਣ ਮਿਨੀਮਮ ਵੇਜ ਤੇ ਕੰਮ ਕਰਨ ਵਾਲੇ ਟੈਂਪਰੇਰੀ ਫੋਰਨ ਵਰਕਰਸ ਦੀ ਐਂਟਰੀ ਨਹੀਂ ਹੋਏਗੀ। ਕਿਊਬਿਕ ਦੇ ਪ੍ਰੀਮੀਅਰ ਫਰੈਂਕੋਇਸ ਲਗੋਟ ਨੇ ਕਿਹਾ ਹੈ ਕਿ ਕੁਝ ਸਮੇਂ ਦੇ ਲਈ ਟੈਂਪਰੇਰੀ ਵਰਕਰਸ ਦੀਆਂ ਐਪਲੀਕੇਸ਼ਨਸ ਫਰੀਜ਼ ਕੀਤੀਆਂ ਗਈਆਂ ਨੇ ਤੇ ਘੋਸ਼ਣਾ ਛੇ ਮਹੀਨੇ ਦੇ ਲਈ ਕੀਤੀ ਗਈ ਹੈ। ਉਹਨਾਂ ਆਖਿਆ ਕਿ ਨਵੀਆਂ ਐਪਲੀਕੇਸ਼ਨਸ ਆ ਰਹੀਆਂ ਨੇ, ਪਰ ਇਸ ਨੂੰ ਲਾਗੂ ਨਹੀਂ ਕੀਤਾ ਜਾਏਗਾ। ਖਾਸ ਕਰਕੇ ਨਰਸਾਂ, ਅਧਿਆਪਕ, ਕੰਸਟਰਕਸ਼ਨ ਵਰਕਰਸ ਜਾਂ ਫੂਡ ਸੈਕਟਰ ਦੇ ਨਾਲ ਸੰਬੰਧਿਤ ਘੱਟੋ ਘੱਟ ਸਤਵੰਜਾ ਹਜ਼ਾਰ ਡਾਲਰ ਕਮਾਉਣ ਵਾਲੇ ਲੋਕਾਂ ਨੂੰ ਇਸ ਤਹਿਤ ਛੋਟ ਦਿੱਤੀ ਜਾਏਗੀ। ਪ੍ਰੀਮੀਅਰ ਨੇ ਕਿਹਾ ਕਿ ਇਹ ਫੈਸਲਾ ਇਸ ਲਈ ਕੀਤਾ ਗਿਆ ਕਿ ਸੂਬੇ ਦੇ ਵਿੱਚ ਟੈਂਪਰੇਰੀ ਫੋਰਨ ਵਰਕਰਸ ਪਿਛਲੇ ਦੋ ਸਾਲਾਂ 'ਚ ਤਿੰਨ ਲੱਖ ਤੋਂ ਦੁੱਗਣੇ ਹੋ ਕੇ ਛੇ ਲੱਖ ਹੋ ਗਏ ਨੇ, ਜਿਸ ਕਾਰਨ ਹਾਊਸਿੰਗ, ਹੈਲਥ ਕੇਅਰ ਅਤੇ ਐਜੂਕੇਸ਼ਨ ਸੈਕਟਰ ਦੇ ਵਿੱਚ ਪ੍ਰੈਸ਼ਰ ਲਗਾਤਾਰ ਵੱਧ ਰਿਹਾ ਹੈ। ਉਹਨਾਂ ਦੱਸਿਆ ਕਿ ਮੌਂਟਰੀਅਲ 'ਚ ਲਗਭਗ ਬਾਰਾਂ ਹਜ਼ਾਰ ਟੈਂਪਰੇਰੀ ਵਰਕਰਸ ਨੇ ਤੇ ਸੂਬੇ ਦੇ ਦੋ ਤਿਹਾਈ ਤੋਂ ਵੱਧ ਨਾਨ ਪਰਮਾਨੈਂਟ ਨਿਵਾਸੀ ਫੈਡਰਲ ਸਰਕਾਰ ਦੇ ਅਧਿਕਾਰ ਖੇਤਰ 'ਚ ਆਉਂਦੇ ਨੇ, ਜਿਨ੍ਹਾਂ ਦੀ ਗਿਣਤੀ ਚਾਰ ਲੱਖ ਵੀਹ ਹਜ਼ਾਰ ਤੋਂ ਘਟਾ ਕੇ ਦੋ ਲੱਖ ਦਸ ਹਜ਼ਾਰ ਕਰਨ ਦੀ ਅਪੀਲ ਕੀਤੀ ਗਈ ਹੈ। ਕਿਊਬਿਕ ਦੇ ਪ੍ਰੀਮੀਅਰ ਨੇ ਇਹ ਵੀ ਕਿਹਾ ਕਿ ਆਉਣ ਵਾਲੇ ਮਹੀਨਿਆਂ 'ਚ ਸੂਬਾ ਇੱਕ ਬਿੱਲ ਵੀ ਪੇਸ਼ ਕਰਨ ਜਾ ਰਿਹਾ, ਜਿਸ ਤਹਿਤ ਸੂਬੇ ਨੂੰ ਕੁਝ ਸਕੂਲਾਂ 'ਚ ਇੰਟਰਨੈਸ਼ਨਲ ਸਟੂਡੈਂਟਸ ਦੀ ਗਿਣਤੀ ਸੀਮਤ ਕਰਨ ਦਾ ਅਧਿਕਾਰ ਵੀ ਮਿਲ ਜਾਏਗਾ। ਕਾਬਲੇ ਗੌਰ ਹੈ ਕਿ ਕਿਊਬਿਕ ਦੇ ਵੱਲੋਂ ਲਗਾਤਾਰ ਟੈਂਪਰੇਰੀ ਫੋਰਨ ਵਰਕਰਸ ਅਤੇ ਅਸਾਈਲਮ ਸੀਕਰਸ ਦੀ ਵੱਧ ਰਹੀ ਗਿਣਤੀ ਦੇ ਮੱਦੇਨਜ਼ਰ ਫੈਡਰਲ ਸਰਕਾਰ ਤੱਕ ਅਪਰੋਚ ਕੀਤੀ ਗਈ ਸੀ, ਜਿਸ ਵਿੱਚ ਪਿਛਲੇ ਦਿਨੀ ਇਹ ਮੰਗ ਵੀ ਕੀਤੀ ਗਈ ਸੀ ਕਿ ਅਸਾਈਲਮ ਸੀਕਰਸ ਦੀ ਗਿਣਤੀ ਪ੍ਰੋਵਿੰਸਾਂ ਦੀ ਆਬਾਦੀ ਦੇ ਹਿਸਾਬ ਦੇ ਨਾਲ ਬਰਾਬਰ ਵੰਡੀ ਜਾਵੇ, ਕਿਉਂਕਿ ਇਸ ਦਾ ਵੱਡਾ ਹਿੱਸਾ ਕਿਊਬਿਕ ਦੇ ਕੋਲ ਆਉਂਦਾ ਹੈ। ਤੇ ਪਿਛਲੇ ਸਮੇਂ ਦੌਰਾਨ ਅਸਾਈਲਮ ਸੀਕਰਸ ਦੀ ਰਿਹਾਇਸ਼ ਦਾ ਪ੍ਰਬੰਧ ਕਰਨ ਦੇ ਲਈ ਵੀ ਕਿਊਬਿਕ ਦੇ ਵੱਲੋਂ ਫੈਡਰਲ ਸਰਕਾਰ ਤੋਂ ਇੱਕ ਬਿਲੀਅਨ ਡਾਲਰ ਦੀ ਮਦਦ ਮੰਗੀ ਗਈ ਸੀ, ਜਿਸ ਤਹਿਤ ਸਾਢੇ ਸੱਤ ਸੌ ਮਿਲੀਅਨ ਡਾਲਰ ਦਿੱਤੇ ਗਏ ਸਨ। ਇਸ ਦੇ ਬਾਅਦ ਵੀ ਪ੍ਰੋਵਿੰਸ ਵੱਲੋਂ ਲਗਾਤਾਰ ਕਿਹਾ ਜਾ ਰਿਹਾ ਹੈ ਕਿ ਟੈਂਪਰੇਰੀ ਫੋਰਨ ਵਰਕਰਸ ਤੇ ਅਸਾਈਲਮ ਸੀਕਰਸ ਦੀ ਵੱਧ ਰਹੀ ਗਿਣਤੀ ਕਾਫੀ ਚੈਲੰਜ ਪੈਦਾ ਕਰ ਰਹੀ ਹੈ, ਖਾਸ ਕਰਕੇ ਕਿਊਬਿਕ ਇੱਕ ਫ੍ਰੈਂਚ ਆਧਾਰਿਤ ਸੂਬਾ ਹੈ ਅਤੇ ਇੱਥੇ ਉਹਨਾਂ ਲੋਕਾਂ ਦੀ ਗਿਣਤੀ ਵੱਧ ਰਹੀ ਹੈ ਜਿਨ੍ਹਾਂ ਨੂੰ ਕਿ ਫ੍ਰੈਂਚ ਨਹੀਂ ਆਉਂਦੀ। ਇਸ ਕਾਰਨ ਉਹਨਾਂ ਨੂੰ ਆਪਣੀ ਲੈਂਗੁਏਜ ਦੇ ਹਿਸਾਬ ਦੇ ਨਾਲ ਹੋਰ ਪ੍ਰੋਵਿੰਸਾਂ ਦੇ ਵਿੱਚ ਭੇਜਣਾ ਚਾਹੀਦਾ ਹੈ। ਤਾਂ ਸਿੱਧੇ ਰੂਪ ਦੇ ਵਿੱਚ ਮੌਂਟਰੀਅਲ ਦੇ ਲਈ ਟੈਂਪਰੇਰੀ ਫੋਰਨ ਵਰਕਰਸ ਪ੍ਰੋਗਰਾਮ ਨੂੰ ਛੇ ਮਹੀਨੇ ਦੇ ਲਈ ਫਰੀਜ਼ ਕੀਤਾ ਗਿਆ ਤੇ ਆਉਣ ਵਾਲੇ ਸਮੇਂ ਦੇ ਵਿੱਚ ਇੰਟਰਨੈਸ਼ਨਲ ਸਟੂਡੈਂਟਸ ਦੀ ਗਿਣਤੀ ਘਟਾਉਣ ਦੇ ਲਈ ਵੀ ਕਿਊਬਿਕ ਲੈਜਿਸਲੇਸ਼ਨ ਦੇ ਵਿੱਚ ਇੱਕ ਬਿੱਲ ਲਿਆਂਦਾ ਜਾਣਾ ਹੈ, ਜਿਸ ਦੇ ਬਾਅਦ ਕਿਊਬਿਕ ਕਿੰਨੇ ਵਿਦਿਆਰਥੀਆਂ ਨੂੰ ਐਂਟਰੀ ਹਰ ਸਾਲ ਦੇਵੇਗਾ, ਇਸ ਨੰਬਰ ਤੇ ਵੀ ਸਭ ਦੀ ਨਜ਼ਰ ਜ਼ਰੂਰ ਰਹੇਗੀ। ਬੇਸ਼ੱਕ ਕਿਊਬਿਕ ਦੇ ਵੱਲੋਂ ਇਮੀਗ੍ਰੇਸ਼ਨ ਖੇਤਰ ਦੇ ਵਿੱਚ ਫੈਡਰਲ ਸਰਕਾਰ ਤੋਂ ਵੱਧ ਅਧਿਕਾਰਾਂ ਦੀ ਮੰਗ ਵੀ ਕੀਤੀ ਗਈ ਸੀ, ਪਰ ਪ੍ਰਧਾਨ ਮੰਤਰੀ ਜਸਟਨ ਟਰੂਡੋ ਦੇ ਵੱਲੋਂ ਇਸ ਨੂੰ ਇਨਕਾਰ ਕਰ ਦਿੱਤਾ ਗਿਆ ਸੀ, ਜਿਨ੍ਹਾਂ ਨੇ ਸਪਸ਼ਟ ਰੂਪ 'ਚ ਕਿਹਾ ਸੀ ਕਿ ਕਿਊਬਿਕ ਕੋਲੇ ਪਹਿਲਾਂ ਹੀ ਇਮੀਗ੍ਰੇਸ਼ਨ ਖੇਤਰ ਦੇ ਵਿੱਚ ਕੈਨੇਡਾ ਦੇ ਬਾਕੀ ਸੂਬਿਆਂ ਦੇ ਮੁਕਾਬਲੇ ਜ਼ਿਆਦਾ ਅਧਿਕਾਰ ਨੇ। ਸਰੀ ਬ੍ਰਿਟਿਸ਼ ਕੋਲੰਬੀਆ ਦਾ ਤੇਜ਼ੀ ਦੇ ਨਾਲ ਵੱਧ ਰਿਹਾ ਸ਼ਹਿਰ ਹੈ, ਪਰ ਇੱਥੇ ਸਕੂਲਾਂ ਦੇ ਵਿੱਚ ਪੋਰਟੇਬਲਸ ਦੀ ਸਮੱਸਿਆ ਇੱਕ ਵੱਡਾ ਮੁੱਦਾ ਪਿਛਲੇ ਸਮੇਂ ਦੌਰਾਨ ਬਣੀ ਰਹੀ ਹੈ। ਪਰ ਸਰਕਾਰ ਦਾ ਕਹਿਣਾ ਹੈ ਕਿ ਜਿਸ ਢੰਗ ਦੇ ਨਾਲ ਜ਼ਮੀਨ ਦੀ ਘਾਟ ਹੈ ਅਤੇ ਕੀਮਤਾਂ ਕਾਫੀ ਉੱਚੀਆਂ ਨੇ, ਉਸ ਸਮੇਂ ਦੇ ਦੌਰਾਨ ਹੁਣ ਐਜੂਕੇਸ਼ਨ ਡਿਪਾਰਟਮੈਂਟ ਦੇ ਵੱਲੋਂ ਬਹੁ ਮੰਜ਼ਲੀ ਸਕੂਲ ਸ਼ਹਿਰ ਦੇ ਵਿੱਚ ਬਣਾਉਣ ਦੇ ਲਈ ਕਦਮ ਅੱਗੇ ਵਧਾਏ ਗਏ ਨੇ। ਬਹੁਤ ਸਾਰੇ ਕਾਉਂਸਲਰਸ ਦੇ ਵੱਲੋਂ ਇਸ ਫੈਸਲੇ ਦਾ ਸਵਾਗਤ ਕੀਤਾ ਗਿਆ। ਉਹਨਾਂ ਆਖਿਆ ਕਿ ਆਰਜੀ ਤੌਰ ਤੇ ਇੱਕ ਚੰਗਾ ਕਦਮ ਹੈ, ਪਰ ਸਰੀ 'ਚ ਭਵਿੱਖ 'ਚ ਹੋਰ ਸਕੂਲਾਂ ਦੀ ਜ਼ਰੂਰਤ ਵਧੇਗੀ। ਸਿਟੀ ਆਫ ਸਰੀ ਬ੍ਰਿਟਿਸ਼ ਕੋਲੰਬੀਆ ਦਾ ਤੇਜ਼ੀ ਦੇ ਨਾਲ ਵੱਧ ਰਿਹਾ ਸ਼ਹਿਰ ਹੈ, ਪਰ ਇੱਥੇ ਸਕੂਲਾਂ ਦੇ ਵਿੱਚ ਪੋਰਟੇਬਲ ਦੀ ਸਮੱਸਿਆ ਪਿਛਲੇ ਸਮੇਂ ਦੌਰਾਨ ਚਰਚਾ ਦੇ ਵਿੱਚ ਰਹੀ ਹੈ ਤੇ ਨੇੜੇ ਭਵਿੱਖ ਦੇ ਵਿੱਚ ਇਸ ਦਾ ਹੱਲ ਹੋਣ ਦਾ ਕੋਈ ਰਾਹ ਦਿਖਾਈ ਨਹੀਂ ਦੇ ਰਿਹਾ। ਦੂਜੇ ਪਾਸੇ ਸਰਕਾਰ ਦਾ ਮੰਨਣਾ ਹੈ ਕਿ ਸ਼ਹਿਰ ਦੇ ਵਿੱਚ ਜ਼ਮੀਨ ਦੀ ਘਾਟ ਅਤੇ ਵਧੇ ਹੋਏ ਪ੍ਰਾਈਸ ਕਾਰਨ ਹੁਣ ਐਜੂਕੇਸ਼ਨ ਡਿਪਾਰਟਮੈਂਟ ਦੇ ਵੱਲੋਂ ਸਕੂਲਾਂ ਨੂੰ ਬਹੁ ਮੰਜ਼ਿਲਾ ਬਣਾਉਣ ਵੱਲ ਧਿਆਨ ਕੇਂਦਰਿਤ ਕੀਤਾ ਗਿਆ। ਫਲੀਟਵੁੱਡ ਪਾਰਕ ਸੈਕੰਡਰੀ ਸਕੂਲ ਦੀ ਐਕਸਪੈਂਸ਼ਨ ਦਾ ਐਲਾਨ ਕੀਤਾ ਗਿਆ, ਜਿੱਥੇ ਕਿ ਅੱਠ ਸੌ ਹੋਰ ਵਿਦਿਆਰਥੀਆਂ ਦੇ ਲਈ ਇਹਨੂੰ ਤਿਆਰ ਕੀਤਾ ਗਿਆ ਤੇ ਇਹ ਪ੍ਰੋਜੈਕਟ ਫੋਰ ਸਟੋਰੀ ਹੋਏਗਾ, ਕਿਉਂਕਿ ਜ਼ਮੀਨ ਦੀ ਲਾਗਤ ਦੇ ਵਧਣ ਦੇ ਕਾਰਨ ਸਰਕਾਰ ਦੇ ਵੱਲੋਂ ਹੁਣ ਉੱਚੇ ਸਕੂਲ ਸਰੀ ਦੇ ਵਿੱਚ ਬਣਾਉਣ ਸੰਬੰਧੀ ਧਿਆਨ ਕੇਂਦਰਿਤ ਕੀਤਾ ਗਿਆ। ਇਸ ਤੋਂ ਇਲਾਵਾ ਸੁਲੀਵਾਨ ਹਾਈਟਸ ਸੈਕੰਡਰੀ ਸਕੂਲ ਦੇ ਵਿੱਚ ਵੀ ਚਾਰ ਮੰਜ਼ਿਲਾ ਇਮਾਰਤ ਦਾ ਰਾਹ ਪੱਧਰਾ ਕੀਤਾ ਗਿਆ। ਫਲੂਡਵੁੱਡ ਪਾਰਕ ਸਰੀ ਦੇ ਛੇ ਸਕੂਲਾਂ ਦੇ ਵਿੱਚੋਂ ਇੱਕ ਹੈ, ਜਿੱਥੇ ਕਿ ਜ਼ਮੀਨ ਦੀ ਘਾਟ ਅਤੇ ਪੋਰਟੇਬਲ ਕਾਰਨ ਹੋਰ ਜਗ੍ਹਾ ਨਹੀਂ ਰਹੀ, ਜਿਸ ਕਾਰਨ ਸਰਕਾਰ ਬਹੁ ਮੰਜ਼ਿਲਾ ਬਣਾਉਣ ਵੱਲ ਧਿਆਨ ਕੇਂਦਰਿਤ ਕਰ ਰਹੀ ਹੈ। ਇਸ ਮੌਕੇ ਉਹਨਾਂ ਇਹ ਵੀ ਕਿਹਾ ਕਿ ਇੱਕ ਵਧੀਆ ਤਰੀਕਾ ਹੈ ਕਿ ਵੱਧ ਤੋਂ ਵੱਧ ਵਿਦਿਆਰਥੀਆਂ ਦੇ ਬੈਠਣ ਦੇ ਲਈ ਪ੍ਰਬੰਧ ਕੀਤਾ ਜਾ ਸਕੇ। ਸਰੀ ਸਿਟੀ ਦੀ ਕੌਂਸਲਰ ਲਿੰਡਾ ਐਨਸ ਨੇ ਕਿਹਾ ਕਿ ਜ਼ਮੀਨ ਦੀ ਕਟੌਤੀ ਦੇ ਕਾਰਨ ਜੇਕਰ ਇਸ ਤਰ੍ਹਾਂ ਦੇ ਪ੍ਰੋਜੈਕਟ ਸਰਕਾਰ ਲਿਆ ਰਹੀ ਹੈ ਤੇ ਉਹ ਚੰਗਾ ਕਦਮ ਹੈ। ਬ੍ਰਿਟਿਸ਼ ਕੋਲੰਬੀਆ ਦੇ ਤੇਜ਼ੀ ਦੇ ਨਾਲ ਵੱਧ ਰਹੇ ਸ਼ਹਿਰ ਦੇ ਵਿੱਚ ਅੱਠ ਸੌ ਤੋਂ ਪੱਚੀ ਸੌ ਨਵੇਂ ਵਿਦਿਆਰਥੀ ਆਉਂਦੇ ਨੇ, ਜੋ ਕਿ ਪਿਛਲੇ ਸਮੇਂ ਦੇ ਮੁਕਾਬਲੇ ਗਿਣਤੀ ਤਿੱਗਣੀ ਹੋ ਗਈ ਹੈ। ਇਸ ਕਾਰਨ ਪਰੇਸ਼ਾਨੀਆਂ ਵੀ ਲਗਾਤਾਰ ਵੱਧ ਰਹੀਆਂ ਨੇ। ਲਿੰਡਾ ਐਨਸ ਨੇ ਕਿਹਾ ਕਿ ਸਰਕਾਰ ਨੂੰ ਸਰੀ ਲੈਂਗਲੀ ਸਕਾਈ ਟ੍ਰੇਨ ਸਟੇਸ਼ਨ ਦੇ ਨਜ਼ਦੀਕ ਜੋ ਉੱਚੇ ਟਾਵਰ ਨੇ, ਉਹਨਾਂ ਨੂੰ ਵੀ ਸਕੂਲਾਂ ਦੇ ਵਿੱਚ ਤਬਦੀਲ ਕਰਨ ਦੇ ਲਈ ਕਦਮ ਪੁੱਟਣਾ ਚਾਹੀਦਾ, ਜਿਸ ਦੇ ਨਾਲ ਵੱਧ ਤੋਂ ਵੱਧ ਵਿਦਿਆਰਥੀਆਂ ਦੇ ਕਲਾਸਰੂਮਸ 'ਚ ਬੈਠਣ ਦਾ ਪ੍ਰਬੰਧ ਹੋ ਸਕਦਾ ਹੈ। ਕਾਬਿਲ ਗੌਰ ਹੈ ਕਿ ਸਰੀ ਸਕੂਲ ਡਿਸਟ੍ਰਿਕਟ ਦੇ ਵੱਲੋਂ ਲਗਾਤਾਰ ਫੰਡਾਂ ਦੀ ਮੰਗ ਕੀਤੀ ਜਾ ਰਹੀ ਹੈ, ਜਿਸ ਵਿੱਚ ਉਹ ਪੋਰਟੇਬਲ ਦੀ ਸਮੱਸਿਆ ਦਾ ਹੱਲ ਚਾਹੁੰਦੇ ਨੇ, ਪਰ ਪ੍ਰੋਵਿੰਸ਼ੀਅਲ ਸਰਕਾਰ ਦੇ ਵੱਲੋਂ ਫੰਡ ਮੁਹੱਈਆ ਤਾਂ ਕਰਵਾਏ ਜਾ ਰਹੇ ਨੇ, ਪਰ ਸਰੀ ਸਿਟੀ ਕੌਂਸਲ ਤੇ ਨਾਲੋਂ ਨਾਲ ਸਕੂਲ ਡਿਸਟ੍ਰਿਕਟ ਦਾ ਮੰਨਣਾ ਹੈ ਕਿ ਫੈਡਰਲ ਸਰਕਾਰ ਨੂੰ ਵੀ ਇਸ ਪਾਸੇ ਵੱਲ ਇਨਵੈਸਟਮੈਂਟ ਕਰਨੀ ਚਾਹੀਦੀ ਹੈ, ਕਿਉਂਕਿ ਪ੍ਰੋਵਿੰਸ਼ੀਅਲ ਸਰਕਾਰ ਦੇ ਲਈ ਇੰਨਾ ਵੱਡਾ ਇਨਫਰਾਸਟ੍ਰਕਚਰ ਖੜ੍ਹਾ ਕਰਨਾ ਇੱਕ ਵੱਡਾ ਚੈਲੰਜ ਹੈ। ਜਿਨ੍ਹਾਂ ਦਾ ਮੰਨਣਾ ਹੈ ਕਿ ਆਬਾਦੀ ਦੇ ਵਿੱਚ ਜੇਕਰ ਵਾਧਾ ਹੋ ਰਿਹਾ ਤਾਂ ਸਿੱਧੇ ਰੂਪ ਦੇ ਵਿੱਚ ਇਮੀਗ੍ਰੇਸ਼ਨ ਕਾਰਨ ਹੋ ਰਿਹਾ, ਤੇ ਇਸ ਕਰਕੇ ਫੈਡਰਲ ਸਰਕਾਰ ਨੂੰ ਇਮੀਗ੍ਰੇਸ਼ਨ ਪਾਲਿਸੀਜ਼ ਦੇ ਨਾਲ ਨਾਲ ਇਨਫਰਾਸਟ੍ਰਕਚਰ ਐਕਸਪੈਂਸ਼ਨ ਨੂੰ ਵੀ ਜੋੜਨਾ ਚਾਹੀਦਾ, ਖਾਸ ਕਰ ਹੈਲਥ ਕੇਅਰ ਅਤੇ ਸਕੂਲਾਂ ਦੇ ਮਾਮਲੇ ਦੇ ਵਿੱਚ ਇਹ ਕਦਮ ਚੁੱਕਣੇ ਜ਼ਰੂਰੀ ਨੇ। ਦੂਜੇ ਪਾਸੇ ਸਿਟੀ ਆਫ ਸਰੀ ਦੇ ਵੱਲੋਂ ਇਸ ਨੂੰ ਇਨਫਰਾਸਟ੍ਰਕਚਰ ਕ੍ਰਾਈਸਿਸ ਵੀ ਐਲਾਨਿਆ ਗਿਆ ਤੇ ਸਰਕਾਰ ਲਗਾਤਾਰ ਇਸ ਸੰਬੰਧੀ ਸਿਟੀ ਦੇ ਨਾਲ ਰਾਬਤੇ ਦੇ ਵਿੱਚ ਹੈ, ਪਰ ਮੇਅਰ ਬ੍ਰਿੰਡਾ ਲੌਕ ਦਾ ਕਹਿਣਾ ਹੈ ਕਿ ਸਿਟੀ ਨੂੰ ਵੱਧ ਤੋਂ ਵੱਧ ਸਕੂਲਸ ਦੀ ਜ਼ਰੂਰਤ ਹੈ ਤਾਂ ਜੋ ਵਿਦਿਆਰਥੀ ਪੋਰਟੇਬਲਸ ਦੀ ਥਾਂ ਤੇ ਕਲਾਸਾਂ ਦੇ ਵਿੱਚ ਬੈਠਣ, ਤੇ ਆਲਮ ਇਹ ਹੈ ਕਿ ਬਹੁਤ ਸਾਰੇ ਸਕੂਲਾਂ ਦੇ ਵਿੱਚ ਪੋਰਟੇਬਲ ਰੱਖਣ ਦੀ ਜਗ੍ਹਾ ਵੀ ਨਹੀਂ ਰਹੀ, ਜਿਸ ਕਾਰਨ ਮਲਟੀ ਸਟੋਰੀ ਸਕੂਲ ਬਿਲਡਿੰਗਸ ਬਣਾਉਣ ਵੱਲ ਪ੍ਰੋਵਿੰਸ਼ੀਅਲ ਸਰਕਾਰ ਨੇ ਕਦਮ ਵਧਾਏ ਨੇ। ਡੈਮੋਕ੍ਰੈਟਿਕ ਪਾਰਟੀ ਦੀ ਨੈਸ਼ਨਲ ਕਨਵੈਨਸ਼ਨ ਚੱਲ ਰਹੀ ਹੈ। ਇਸੇ ਦੌਰਾਨ ਕੈਨੇਡਾ ਦੀ ਐਮਬੈਸਡਰ ਦੇ ਵੱਲੋਂ ਆਖਿਆ ਗਿਆ ਕਿ ਜੇਕਰ ਕਮਲਾ ਹੈਰਿਸ ਅਮਰੀਕਾ ਦੇ ਰਾਸ਼ਟਰਪਤੀ ਬਣਦੇ ਨੇ ਤਾਂ ਕੈਨੇਡਾ ਦੇ ਨਾਲ ਸੁਖਾਵੇਂ ਰਿਸ਼ਤਿਆਂ ਦੇ ਲਈ ਇਹ ਸ਼ੁਭ ਸੰਕੇਤ ਹੋਏਗਾ, ਜਿਨ੍ਹਾਂ ਆਖਿਆ ਕਿ ਕਮਲਾ ਹੈਰਿਸ ਦੀ ਆਈਡੀਓਲੋਜੀ ਅਤੇ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਦੇ ਨਾਲ ਨਜ਼ਦੀਕੀ ਸਬੰਧ ਦੋਵੇਂ ਮੁਲਕਾਂ ਦੀ ਤਰੱਕੀ ਦੇ ਲਈ ਸਹਾਈ ਸਿੱਧ ਹੋਣਗੇ। ਅਮਰੀਕਾ ਦੇ ਵਿੱਚ ਇਸ ਸਾਲ ਫੈਡਰਲ ਇਲੈਕਸ਼ਨ ਨੇ ਤੇ ਫੈਡਰਲ ਇਲੈਕਸ਼ਨਸ ਤੋਂ ਪਹਿਲਾਂ ਕੈਨੇਡਾ ਦੇ ਲਈ ਕਿਹੜੀ ਧਿਰ ਚੰਗੀ ਹੋ ਸਕਦੀ ਹੈ, ਇਸ ਨੂੰ ਲੈ ਕੇ ਚਰਚਾਵਾਂ ਜਾਰੀ ਨੇ। ਮੰਨਿਆ ਜਾਂਦਾ ਕਿ ਮੌਜੂਦਾ ਲਿਬਰਲ ਸਰਕਾਰ ਦੇ ਲਈ ਜੇਕਰ ਡੈਮੋਕ੍ਰੈਟਿਕ ਪਾਰਟੀ ਦੁਬਾਰਾ 'ਚ ਸੱਤਾ 'ਚ ਆਉਂਦੀ ਹੈ ਤੇ ਇਹ ਚੰਗਾ ਰਹੇਗਾ, ਕਿਉਂਕਿ ਰਿਪਬਲਿਕਨਸ, ਖਾਸ ਕਰਕੇ ਸਾਬਕਾ ਰਾਸ਼ਟਰਪਤੀ ਡੋਨਲਡ ਟਰੰਪ ਦੇ ਨਾਲ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਅਤੇ ਲਿਬਰਲ ਪਾਰਟੀ ਦੇ ਸਬੰਧ ਹਿਸਟਰੀ ਦੇ ਵਿੱਚ ਬਹੁਤੇ ਚੰਗੇ ਨਹੀਂ ਰਹੇ। ਅਮਰੀਕਾ ਦੇ ਵਿੱਚ ਕੈਨੇਡਾ ਦੀ ਰਾਜਦੂਤ ਅਨੁਸਾਰ ਅਮਰੀਕੀ ਵਾਈਸ ਪ੍ਰੈਜ਼ੀਡੈਂਟ ਕਮਲਾ ਹੈਰਿਸ ਕੈਨੇਡਾ ਦੇ ਲਈ ਨਰਮ ਰੁਖ ਰੱਖਦੀ ਹੈ ਤੇ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਦੇ ਨਾਲ ਉਹਨਾਂ ਦੇ ਵਧੀਆ ਸੰਬੰਧ ਨੇ। ਕ੍ਰਿਸਟਨ ਹਿਲਮੈਨ ਨੇ ਇਹ ਟਿੱਪਣੀ ਸ਼ਿਕਾਗੋ 'ਚ ਚੱਲ ਰਹੀ ਡੈਮੋਕ੍ਰੈਟਿਕ ਨੈਸ਼ਨਲ ਕਨਵੈਨਸ਼ਨ ਮੌਕੇ ਕੀਤੀ, ਜਿੱਥੇ ਕਿ ਕਮਲਾ ਹੈਰਿਸ ਨੂੰ ਅਧਿਕਾਰਤ ਤੌਰ ਤੇ ਰਾਸ਼ਟਰਪਤੀ ਅਹੁਦੇ ਦਾ ਉਮੀਦਵਾਰ ਐਲਾਨਿਆ ਜਾਣਾ ਹੈ। ਹਿਲਮੈਨ ਨੇ ਕਿਹਾ ਕਿ ਮੈਨੂੰ ਲੱਗਦਾ ਹੈ ਕਿ ਉਹਨਾਂ ਦੇ ਇੱਥੋਂ ਦੇ ਤਜਰਬੇ ਕਾਰਨ ਕੈਨੇਡਾ ਪ੍ਰਤੀ ਉਹਨਾਂ ਦਾ ਰੁਖ ਨਰਮ ਹੈ। ਮੈਨੂੰ ਲੱਗਦਾ ਹੈ ਕਿ ਉਹ ਕੈਨੇਡਾ ਲਈ ਨਰਮ ਰੁਖ ਰੱਖਦੇ ਨੇ, ਕਿਉਂਕਿ ਉਹ ਕੈਲੀਫੋਰਨੀਆ ਤੋਂ ਨੇ ਤੇ ਕੈਲੀਫੋਰਨੀਆ ਦਾ ਕੈਨੇਡਾ ਦੇ ਨਾਲ ਬਹੁਤ ਮਜ਼ਬੂਤ ਰਿਸ਼ਤਾ ਹੈ ਤੇ ਕਈ ਪੱਖਾਂ ਤੋਂ ਸਾਡੀ ਵਿਚਾਰਧਾਰਾ ਵੀ ਮਿਲਦੀ ਹੈ। ਜਦੋਂ ਕਿ ਹੈਰਿਸ ਬਾਰਾਂ ਸਾਲ ਦੀ ਸੀ ਤਾਂ ਉਹ ਆਪਣੀ ਭੈਣ ਅਤੇ ਮਾਂ ਦੇ ਨਾਲ ਕੈਲੀਫੋਰਨੀਆ ਤੋਂ ਮੌਂਟਰੀਅਲ ਆਏ ਸਨ, ਜਿੱਥੇ ਹੈਰਿਸ ਦੀ ਮਾਂ ਨੂੰ ਮੈਕਗਿਲ ਯੂਨੀਵਰਸਿਟੀ ਵਿੱਚ ਪੜ੍ਹਾਉਣ ਅਤੇ ਜੂਇਸ਼ ਜਨਰਲ ਹਸਪੀਟਲ ਵਿੱਚ ਖੋਜ ਕਰਨ ਦੀ ਨੌਕਰੀ ਮਿਲੀ ਸੀ। ਹੈਰਿਸ ਪੰਜ ਸਾਲ ਮੌਂਟਰੀਅਲ ਵਿੱਚ ਰਹੇ ਨੇ ਤੇ ਉੱਨੀ ਸੌ ਇਕਿਆਸੀ ਦੇ ਵਿੱਚ ਵੈਸਟ ਮਾਊਂਟ ਹਾਈ ਸਕੂਲ ਤੋਂ ਗ੍ਰੈਜੂਏਟ ਹੋਏ ਸਨ। ਹਿਲਮੈਨ ਨੇ ਉਦਾਹਰਨ ਵਜੋਂ ਹੈਰਿਸ ਦੇ ਕਲਾਈਮੇਟ ਚੇਂਜ ਨਾਲ ਲੜਨ ਸੰਬੰਧੀ ਨੀਤੀਆਂ ਅਤੇ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਦੇ ਵੱਲੋਂ ਬਰਾਬਰਤਾ ਦੇ ਸਿਧਾਂਤ ਦੀ ਗੱਲ ਸੰਬੰਧੀ ਨੇੜਤਾ ਦੀ ਗੱਲ ਕੀਤੀ ਗਈ ਹੈ। ਹਿਲਮੈਨ ਨੇ ਕਿਹਾ ਕਿ ਹੈਰਿਸ ਦਾ ਪ੍ਰਧਾਨ ਮੰਤਰੀ ਨਾਲ ਬਹੁਤ ਵਧੀਆ ਰਿਸ਼ਤਾ ਹੈ ਅਤੇ ਇਹ ਅੱਗੇ ਵੀ ਦੋਵੇਂ ਮੁਲਕਾਂ ਦੇ ਲਈ ਸਹੀ ਹੋ ਸਕਦਾ ਜੇਕਰ ਉਹ ਰਾਸ਼ਟਰਪਤੀ ਚੁਣੇ ਜਾਂਦੇ ਨੇ। ਪਰ ਦੂਜੇ ਪਾਸੇ ਸਾਬਕਾ ਰਾਸ਼ਟਰਪਤੀ ਡੋਨਲਡ ਟਰੰਪ ਬਾਰੇ ਵੀ ਇਹ ਚਰਚਾਵਾਂ ਨੇ ਕਿ ਪਿਛਲੇ ਸਮੇਂ ਦੌਰਾਨ ਖਾਸ ਕਰ ਫ੍ਰੀ ਨਾਫਟਾ ਡੀਲ ਅਤੇ ਲੰਬਰ ਐਲੂਮੀਨੀਅਮ ਦੇ ਉੱਪਰ ਟੈਰਿਫ ਵਧਾਉਣ ਦੇ ਮੁੱਦਿਆਂ ਨੂੰ ਲੈ ਕੇ ਖਿੱਚੋਤਾਣ ਜਾਰੀ ਰਹੀ ਹੈ ਅਤੇ ਫ੍ਰੀ ਟ੍ਰੇਡ ਐਗਰੀਮੈਂਟ ਦੇ ਲਈ ਕਾਫੀ ਜਦੋਜਹਿਦ ਕੈਨੇਡਾ ਅਤੇ ਮੈਕਸੀਕੋ ਨੂੰ ਕਰਨੀ ਪਈ ਸੀ। ਬੇਸ਼ੱਕ ਅਮਰੀਕਾ ਦੇ ਵਿੱਚ ਇਲੈਕਸ਼ਨਸ ਤੇ ਕੀ ਰਿਜ਼ਲਟ ਰਹਿੰਦੇ ਨੇ, ਉਹਦਾ ਸਿੱਧੇ ਰੂਪ 'ਚ ਕੈਨੇਡਾ ਤੇ ਅਸਰ ਜ਼ਰੂਰ ਪਏਗਾ, ਕਿਉਂਕਿ ਦੋਵੇਂ ਮੁਲਕਾਂ ਦੀਆਂ ਟ੍ਰੇਡ ਅਤੇ ਸਮਾਜਿਕ ਟਾਈਜ਼ ਬਹੁਤ ਡੂੰਘੀਆਂ ਨੇ। ਪਿਛਲੇ ਸਮੇਂ ਦੌਰਾਨ ਬੈਂਕ ਆਫ ਕੈਨੇਡਾ ਦੇ ਵੱਲੋਂ ਇੰਟਰਸਟ ਰੇਟ ਘਟਾਏ ਗਏ ਹੈ, ਜਿਸ ਦੇ ਨਾਲ ਸ਼ਹਿਰਾਂ ਦੇ ਵਿੱਚ ਜੋ ਲੋਕ ਮਾਰਗੇਜ ਦੇ ਲਈ ਐਲੀਜੀਬਲ ਨਹੀਂ ਹੋ ਰਹੇ ਸਨ, ਉਹਨਾਂ ਦੇ ਲਈ ਰਾਹਤ ਦੱਸੀ ਜਾ ਰਹੀ ਹੈ। ਅੰਕੜਿਆਂ ਦੇ ਮੁਤਾਬਕ ਵੱਡੇ ਸ਼ਹਿਰਾਂ ਦੇ ਵਿੱਚ ਬੇਸ਼ੱਕ ਘਰਾਂ ਦੀਆਂ ਕੀਮਤਾਂ ਕੁਝ ਘਟੀਆਂ ਨੇ, ਪਰ ਨਾਲੋਂ ਨਾਲ ਇੰਟਰਸਟ ਰੇਟ ਘਟਣ ਦੇ ਨਾਲ ਜੋ ਇਨਕਮ ਮਾਰਗੇਜ ਵਾਸਤੇ ਐਲੀਜੀਬਲ ਹੋਣ ਵਾਸਤੇ ਚਾਹੀਦੀ ਹੈ, ਉਹਦੇ 'ਚ ਵੀ ਗਿਰਾਵਟ ਨਜ਼ਰ ਆ ਰਹੀ ਹੈ। ਪਿਛਲੇ ਸਮੇਂ ਦੌਰਾਨ ਵਧੇ ਹੋਏ ਇੰਟਰਸਟ ਰੇਟਸ ਦੇ ਨਾਲ ਬਹੁਤ ਸਾਰੇ ਲੋਕਾਂ ਨੂੰ ਆਪਣੀ ਮਾਰਗੇਜ ਅਪਰੂਵ ਕਰਾਉਣ ਦੇ ਵਿੱਚ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ ਸੀ, ਪਰ ਇਸ ਸਮੇਂ ਹਾਲਾਤ ਸਾਜ਼ਗਾਰ ਹੁੰਦੇ ਹੋਏ ਦਿਖਾਈ ਦੇ ਰਹੇ ਨੇ। ਤਾਜ਼ਾ ਨੰਬਰਾਂ ਦੇ ਅਨੁਸਾਰ ਜਿਹੜੇ ਲੋਕ ਮਾਰਗੇਜ ਦੇ ਲਈ ਐਲੀਜੀਬਲ ਹੁੰਦੇ ਨੇ, ਉਹਨਾਂ ਦੀ ਇਨਕਮ ਦੇ ਵਿੱਚ ਗਿਰਾਵਟ ਆਈ ਹੈ। ਭਾਵ ਕਿ ਟੋਰਾਂਟੋ ਦੇ ਵਿੱਚ ਜੁਲਾਈ ਦੇ ਵਿੱਚ ਦੋ ਲੱਖ ਅੱਠ ਹਜ਼ਾਰ ਨੌ ਸੌ ਪੰਜਾਹ ਡਾਲਰ ਦੀ ਇਨਕਮ ਦੇ ਨਾਲ ਵਿਅਕਤੀ ਮਾਰਗੇਜ ਦੇ ਲਈ ਐਲੀਜੀਬਲ ਹੋ ਸਕਦਾ, ਜਦਕਿ ਜੂਨ ਦੇ ਵਿੱਚ ਇਹ ਇਨਕਮ ਦੋ ਲੱਖ ਚੌਦਾਂ ਹਜ਼ਾਰ ਤਿੰਨ ਸੌ ਸੱਠ ਡਾਲਰ ਸੀ। ਇਸ ਵਿੱਚ ਚੁਰੰਜਾ ਸੌ ਦਸ ਡਾਲਰ ਦੀ ਗਿਰਾਵਟ ਆਈ ਹੈ। ਵੈਨਕੂਵਰ ਦੇ ਵਿੱਚ ਦੋ ਲੱਖ ਇਕੱਤੀ ਹਜ਼ਾਰ ਸੱਤ ਸੌ ਜੂਨ ਦੇ ਵਿੱਚ ਨੰਬਰ ਸੀ, ਪਰ ਜੁਲਾਈ 'ਚ ਦੋ ਲੱਖ ਛੱਬੀ ਹਜ਼ਾਰ ਛੇ ਸੌ ਅੱਸੀ ਡਾਲਰ ਦੀ ਇਨਕਮ ਵਾਲਾ ਵਿਅਕਤੀ ਇੱਕ ਘਰ ਦੇ ਲਈ ਐਲੀਜੀਬਲ ਹੋ ਸਕਦਾ ਹੈ। ਇਸ ਤੋਂ ਇਲਾਵਾ ਜੇਕਰ ਕੈਲਗਰੀ ਦੀ ਗੱਲ ਕਰੀਏ ਤਾਂ ਉੱਥੇ ਇੱਕ ਲੱਖ ਵੀਹ ਹਜ਼ਾਰ ਇਨਕਮ ਤੋਂ ਘੱਟ ਕੇ ਹੁਣ ਇੱਕ ਲੱਖ ਅਠਾਰਾਂ ਹਜ਼ਾਰ ਨੌ ਸੌ ਅੱਸੀ ਡਾਲਰ ਦੀ ਇਨਕਮ ਵਾਲਾ ਵਿਅਕਤੀ ਮਾਰਗੇਜ ਦੇ ਲਈ ਐਲੀਜੀਬਲ ਹੋ ਸਕਦਾ ਹੈ। ਮਾਰਗੇਜ ਦੇ ਲਈ ਐਲੀਜੀਬਲ ਹੋਣ ਦੇ ਲਈ ਘਰਾਂ ਦੀਆਂ ਕੀਮਤਾਂ ਵੀ ਮਹੱਤਵਪੂਰਨ ਨੇ। ਟੋਰਾਂਟੋ ਦੇ ਵਿੱਚ ਐਵਰੇਜ ਘਰ ਦੀ ਕੀਮਤ ਦਸ ਲੱਖ ਸਤਾਨਵੇਂ ਹਜ਼ਾਰ ਤਿੰਨ ਸੌ ਡਾਲਰ ਹੈ, ਜਦਕਿ ਵੈਨਕੂਵਰ ਦੇ ਵਿੱਚ ਐਵਰੇਜ ਘਰ ਦੀ ਕੀਮਤ ਗਿਆਰਾਂ ਲੱਖ ਸਤਾਨਵੇਂ ਹਜ਼ਾਰ ਸੱਤ ਸੌ ਡਾਲਰ ਹੈ। ਇਸ ਢੰਗ ਦੇ ਨਾਲ ਕੈਲਗਰੀ ਦੇ ਵਿੱਚ ਪੰਜ ਲੱਖ ਅਠਾਸੀ ਹਜ਼ਾਰ ਛੇ ਸੌ ਡਾਲਰ ਤੇ ਐਡਮਿੰਟਨ ਦੇ ਵਿੱਚ ਤਿੰਨ ਲੱਖ ਨੜਿਨਵੇਂ ਹਜ਼ਾਰ ਸੱਤ ਸੌ ਡਾਲਰ ਹੈ ਤੇ ਉਸੇ ਤਹਿਤ ਹੀ ਵਿਅਕਤੀ ਨੂੰ ਐਲੀਜੀਬਲ ਹੋਣ ਦੇ ਲਈ ਇਨਕਮ ਦੀ ਜ਼ਰੂਰਤ ਹੁੰਦੀ ਹੈ। ਦੂਜੇ ਪਾਸੇ ਬੈਂਕ ਦੇ ਵੱਲੋਂ ਬੇਸ਼ੱਕ ਇੰਟਰਸਟ ਰੇਟ ਦੇ ਵਿੱਚ ਦੋ ਕੱਟ ਲਗਾਏ ਗਏ ਨੇ, ਪਰ ਇਸ ਦੇ ਬਾਵਜੂਦ ਵੀ ਘਰਾਂ ਦੀਆਂ ਕੀਮਤਾਂ ਦੇ ਵਿੱਚ ਗਿਰਾਵਟ ਜਾਰੀ ਹੈ, ਲਿਸਟਿੰਗ ਵੱਧ ਰਹੀ ਹੈ ਤੇ ਸੇਲਜ਼ ਉਸ ਢੰਗ ਦੇ ਨਾਲ ਨਹੀਂ ਵਧੀਆਂ। ਬਹੁਤ ਸਾਰੇ ਰੀਅਲਟਰਸ ਦਾ ਮੰਨਣਾ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਬੈਂਕ ਆਫ ਕੈਨੇਡਾ ਦੇ ਵੱਲੋਂ ਜਦੋਂ ਇੰਟਰਸਟ ਰੇਟ ਦੇ ਵਿੱਚ ਲਗਾਤਾਰ ਕੱਟ ਲਗਾਏ ਜਾਣਗੇ ਤਾਂ ਉਸ ਦੇ ਨਾਲ ਸੇਲਜ਼ ਜ਼ਰੂਰ ਇਨਕਰੀਜ਼ ਹੋਣਗੀਆਂ, ਪਰ ਪਿਛਲੇ ਸਮੇਂ ਦੌਰਾਨ ਲਿਸਟਿੰਗ ਦਾ ਰੁਝਾਨ ਵਧਿਆ ਅਤੇ ਲੋਕ ਮਾਰਗੇਜ ਦਾ ਭੁਗਤਾਨ ਕਰਨ ਤੋਂ ਔਖੇ ਦਿਖਾਈ ਦੇ ਰਹੇ ਨੇ ਤੇ ਫਸਟ ਟਾਈਮ ਹੋਮ ਬਾਇਰਸ ਜਾਂ ਨਵੇਂ ਘਰ ਖਰੀਦਣ ਵਾਲਿਆਂ ਦੇ ਲਈ ਮਾਰਗੇਜ ਵਾਸਤੇ ਐਲੀਜੀਬਲ ਹੋਣਾ ਮੁਸ਼ਕਲ ਹੈ। ਪਰ ਹੁਣ ਇੰਟਰਸਟ ਰੇਟ ਦੇ ਵਿੱਚ ਲੱਗੇ ਕੱਟ ਤੋਂ ਬਾਅਦ ਕੁਝ ਰਾਹਤ ਜ਼ਰੂਰ ਮਹਿਸੂਸ ਕੀਤੀ ਜਾ ਰਹੀ ਹੈ। Canada ਦੇ ਵਿੱਚ ਪਿਛਲੇ ਸਮੇਂ ਦੌਰਾਨ ਪਾਪੂਲੇਸ਼ਨ 'ਚ ਕਾਫੀ ਵਾਧਾ ਹੋਇਆ, ਜਿਸ ਕਾਰਨ ਪਬਲਿਕ ਟ੍ਰਾਂਜ਼ਿਟ ਦੇ ਉੱਪਰ ਵੀ ਪ੍ਰੈਸ਼ਰ ਵਧਿਆ ਹੈ। Canada ਦੇ ਅੱਠ ਵੱਡੇ ਸ਼ਹਿਰਾਂ ਦੇ ਵਿੱਚ ਪਬਲਿਕ ਟ੍ਰਾਂਜ਼ਿਟ ਪ੍ਰੋਜੈਕਟਸ ਦੇ ਲਈ ਬਜਟ 'ਚ ਸ਼ਾਰਟਫਾਲ ਦੇਖੀ ਜਾ ਰਹੀ ਹੈ, ਜਿਨ੍ਹਾਂ ਆਖਿਆ ਕਿ ਜੇਕਰ ਇਸ ਲਈ ਪ੍ਰੋਵਿੰਸ਼ੀਅਲ ਤੇ ਫੈਡਰਲ ਪੱਧਰ ਤੇ ਕੋਈ ਮਦਦ ਮੁਹੱਈਆ ਨਹੀਂ ਕਰਵਾਈ ਗਈ ਤਾਂ ਇਹ ਸੰਕਟ ਆਉਣ ਵਾਲੇ ਸਮੇਂ 'ਚ ਹੋਰ ਗੰਭੀਰ ਹੋ ਸਕਦਾ ਹੈ। ਇੱਕ ਨਵਾਂ ਸਰਵੇ ਚੇਤਾਵਨੀ ਦੇ ਰਿਹਾ ਹੈ ਕਿ Canada ਦੀਆਂ ਮੈਟਰੋ ਸਿਟੀਜ਼ ਦੇ ਵਿੱਚ ਪਬਲਿਕ ਟ੍ਰਾਂਜ਼ਿਟ ਨੂੰ ਚਲਾਉਣ ਦੇ ਲਈ ਫੰਡਾਂ ਦੀ ਘਾਟ ਇੱਕ ਵੱਡਾ ਮੁੱਦਾ ਬਣਿਆ ਹੋਇਆ, ਜਿਸ ਨੂੰ ਲੈ ਕੇ ਇੱਕ ਰਿਪੋਰਟ ਪ੍ਰਕਾਸ਼ਿਤ ਕੀਤੀ ਗਈ ਹੈ। ਲੀਡਿੰਗ ਮੋਬਿਲਿਟੀ Canada ਨੇ ਕਿਹਾ ਹੈ ਕਿ ਟ੍ਰਾਂਜ਼ਿਟ ਸਿਸਟਮ ਦੇ ਵਿੱਚ ਇੱਕ ਸੌ ਵੀਹ ਬਿਲੀਅਨ ਡਾਲਰ ਦੀਆਂ ਯੋਜਨਾਵਾਂ ਨੇ ਜੋ ਕਿ ਸਿਟੀਜ਼ ਦਾ ਮਦਦ ਨਹੀਂ ਕਰ ਰਹੀਆਂ, ਜਿਨ੍ਹਾਂ ਦੇ ਵੱਲੋਂ ਟ੍ਰਾਂਜ਼ਿਟ ਐਕਸਪੈਂਸ਼ਨ ਦੇ ਲਈ ਕਦਮ ਚੁੱਕੇ ਜਾ ਰਹੇ ਨੇ। ਲੀਡਿੰਗ ਮੋਬਿਲਿਟੀ ਦੇ ਪ੍ਰਿੰਸੀਪਲ ਅਤੇ ਸਹਿ ਲੇਖਕ ਡੇਵਿਡ ਕੂਪਰ ਦਾ ਕਹਿਣਾ ਹੈ ਕਿ ਬੇਸ਼ੱਕ ਫੈਡਰਲ ਸਰਕਾਰ ਦੇ ਵੱਲੋਂ ਫੰਡ ਦਿੱਤੇ ਜਾ ਰਹੇ ਨੇ, ਪਰ ਸਿਟੀਜ਼ ਕੋਲੇ ਪਬਲਿਕ ਟ੍ਰਾਂਜ਼ਿਟ ਚਲਾਉਣ ਦੇ ਲਈ ਪ੍ਰਾਪਰਟੀ ਟੈਕਸ ਅਤੇ ਆਮਦਨ ਦੇ ਬਹੁਤ ਸੀਮਿਤ ਜ਼ਰੀਏ ਨੇ, ਜਿਸ ਕਾਰਨ ਵੱਧ ਰਹੀ ਪਾਪੂਲੇਸ਼ਨ ਦੇ ਚਲਦਿਆਂ ਉਹਨਾਂ ਨੂੰ ਫੰਡਾਂ ਦੀ ਘਾਟ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਇਸ ਰਿਪੋਰਟ ਦੇ ਮੁਤਾਬਕ Vancouver, Calgary, Edmonton, Winnipeg, Ottawa, Toronto, Montreal ਅਤੇ ਹੈਲੀਫੈਕਸ ਅੱਠ ਐਸੇ ਟ੍ਰਾਂਜ਼ਿਟ ਸਿਟੀਜ਼ ਨੇ ਜਿੱਥੇ ਕਿ ਲੰਮੇ ਸਮੇਂ ਤੋਂ ਫੰਡਾਂ ਦੀ ਘਾਟ ਦਾ ਸਾਹਮਣਾ ਕੀਤਾ ਜਾ ਰਿਹਾ ਹੈ। ਜਿਸ ਸੰਬੰਧੀ ਉਹਨਾਂ ਰਿਪੋਰਟ ਵਿੱਚ ਕਿਹਾ ਕਿ ਕੈਲਗਰੀ ਨੂੰ ਦੋ ਹਜ਼ਾਰ ਤੇਈ ਦੇ ਵਿੱਚ ਤੇਤੀ ਮਿਲੀਅਨ ਡਾਲਰ ਦੀ ਸ਼ਾਰਟਫਾਲ ਦਾ ਸਾਹਮਣਾ ਕਰਨਾ ਪੈ ਰਿਹਾ। ਉੱਥੇ ਹੀ ਟੋਰਾਂਟੋ ਨੂੰ ਤਿੰਨ ਸੌ ਛਿਆਹਠ ਮਿਲੀਅਨ ਅਤੇ ਮੌਂਟਰੀਅਲ ਨੂੰ ਦੋ ਹਜ਼ਾਰ ਪੱਚੀ ਦੇ ਵਿੱਚ ਪੰਜ ਸੌ ਸੱਠ ਮਿਲੀਅਨ ਡਾਲਰ ਦੀ ਘਾਟ ਹੋਏਗੀ, ਜੋ ਕਿ ਦੋ ਹਜ਼ਾਰ ਅਠਾਈ ਤੱਕ ਸੱਤ ਸੌ ਮਿਲੀਅਨ ਡਾਲਰ ਹੋ ਜਾਏਗੀ। ਹੈਲੀਫੈਕਸ ਨੂੰ ਉਮੀਦ ਹੈ ਕਿ ਦੋ ਹਜ਼ਾਰ ਛੱਬੀ ਵਿੱਚ ਇਹਨਾਂ ਨੂੰ ਬਾਈ ਮਿਲੀਅਨ ਡਾਲਰ ਦੇ ਸ਼ਾਰਟ ਡੈਫਿਸਿਟ ਦਾ ਸਾਹਮਣਾ ਕਰਨਾ ਪਏਗਾ। ਇੱਥੇ ਪੰਦਰਾਂ ਪਰਸੈਂਟ ਤੋਂ ਵੱਧ ਟ੍ਰਾਂਜ਼ਿਟ ਸੇਵਾਵਾਂ ਪ੍ਰਭਾਵਿਤ ਹੋਣਗੀਆਂ। ਵੈਨਕੂਵਰ ਇਕੱਲੇ ਨੂੰ ਛੇ ਸੌ ਮਿਲੀਅਨ ਡਾਲਰ ਦੀ ਜ਼ਰੂਰਤ ਹੈ ਤਾਂ ਜੋ ਟ੍ਰਾਂਜ਼ਿਟ ਦੇ ਲਈ ਇਨਫਰਾਸਟ੍ਰਕਚਰ ਖੜ੍ਹਾ ਕੀਤਾ ਜਾ ਸਕੇ। ਇਸ ਤੋਂ ਇਲਾਵਾ ਵੈਨਕੂਵਰ ਦਾ ਅਨੁਮਾਨ ਹੈ ਕਿ ਬੱਸ ਅਤੇ ਲਾਈਟ ਰੇਲ ਦੇ ਐਕਸਪੈਂਸ਼ਨ ਦੇ ਲਈ ਇੱਕ ਪੁਆਇੰਟ ਦੋ ਬਿਲੀਅਨ ਡਾਲਰ ਵਾਧੂ ਖਰਚ ਆਉਣਗੇ ਤੇ ਕੈਲਗਰੀ ਨੇ ਕਿਹਾ ਕਿ ਦਸ ਸਾਲਾਂ 'ਚ ਇਸ ਦਾ ਆਪਰੇਟਿੰਗ ਬਜਟ ਇੱਕ ਸੌ ਸਤਾਈ ਮਿਲੀਅਨ ਡਾਲਰ ਵੱਧ ਜਾਏਗਾ। ਐਡਮਿੰਟਨ ਦਾ ਕਹਿਣਾ ਹੈ ਕਿ ਦੋ ਹਜ਼ਾਰ ਤੇਤੀ ਤੱਕ ਇਸ ਦਾ ਬਜਟ ਡੈਫਿਸਿਟ ਇੱਕ ਸਾਲ 'ਚ ਇੱਕ ਸੌ ਚੁਹੱਤਰ ਮਿਲੀਅਨ ਡਾਲਰ ਵਧੇਗਾ ਅਤੇ ਵਿਨੀਪੈਗ ਦਾ ਮੰਨਣਾ ਹੈ ਕਿ ਜੇਕਰ ਐਕਸਪੈਂਸ਼ਨ ਦੀਆਂ ਯੋਜਨਾਵਾਂ ਨੂੰ ਅੱਗੇ ਵਧਾਇਆ ਜਾਂਦਾ ਹੈ ਤਾਂ ਸੈਂਤੀ ਮਿਲੀਅਨ ਡਾਲਰ ਦੀ ਹੋਰ ਜ਼ਰੂਰਤ ਪਏਗੀ। ਪ੍ਰੋਵਿੰਸਾਂ ਅਤੇ ਫੈਡਰਲ ਸਰਕਾਰ ਦੇ ਤੱਕ ਸਿਟੀਜ਼ ਲਗਾਤਾਰ ਫੰਡਿੰਗ ਦੇ ਲਈ ਆਵਾਜ਼ ਉਠਾ ਰਹੀਆਂ ਨੇ। ਓਨਟਾਰੀਓ ਟੋਰਾਂਟੋ ਨੂੰ ਤਿੰਨ ਸਾਲਾਂ ਦੀ ਮਿਆਦ ਲਈ ਦੋ ਨਵੀਆਂ ਐਲ ਆਰ ਟੀ ਲਾਈਨਾਂ ਚਲਾਉਣ ਲਈ ਇੱਕ ਪੁਆਇੰਟ ਦੋ ਬਿਲੀਅਨ ਡਾਲਰ ਦੀ ਮਦਦ ਦੀ ਗੱਲ ਕੀਤੀ ਗਈ ਹੈ। ਜੁਲਾਈ ਦੇ ਅਖੀਰ ਵਿੱਚ ਮੈਟਰੋ ਵੈਨਕੂਵਰ ਟ੍ਰਾਂਜ਼ਿਟ ਦੇ ਵੱਲੋਂ ਚੇਤਾਵਨੀ ਦਿੱਤੀ ਗਈ ਸੀ ਕਿ ਇਸ ਸ਼ਹਿਰ ਦੇ ਵਿੱਚ ਦੋ ਸੌ ਪੰਤਾਲੀ ਬੱਸ ਰੂਟਸ ਚੋਂ ਇੱਕ ਸੌ ਪੰਤਾਲੀ ਰੱਦ ਕਰਨੇ ਪੈਣਗੇ। ਇਸ ਤੋਂ ਇਲਾਵਾ ਸਕਾਈ ਟ੍ਰੇਨ ਅਤੇ ਸੀ ਬੱਸ ਸਰਵਿਸਿਜ਼ ਦੇ ਵਿੱਚ ਤੀਹ ਪਰਸੈਂਟ ਦੀ ਕਟੌਤੀ ਕਰਨੀ ਪਏਗੀ, ਕਿਉਂਕਿ ਪੰਜ ਸੌ ਮਿਲੀਅਨ ਡਾਲਰ ਤੋਂ ਜ਼ਿਆਦਾ ਦਾ ਘਾਟਾ ਹੈ, ਜਿਸ ਕਾਰਨ ਇਹ ਸਰਵਿਸਿਜ਼ ਪ੍ਰਭਾਵਿਤ ਹੋਣਗੀਆਂ। ਸੋ ਵੱਡੇ ਸ਼ਹਿਰਾਂ 'ਚ ਵਧੀ ਹੋਈ ਆਬਾਦੀ ਅਤੇ ਪਬਲਿਕ ਟ੍ਰਾਂਜ਼ਿਟ ਦੀਆਂ ਲੋੜਾਂ ਦੇ ਚਲਦਿਆਂ ਫੰਡਾਂ ਦੀ ਘਾਟ ਹੈ, ਪਰ ਫੈਡਰਲ ਤੇ ਪ੍ਰੋਵਿੰਸ਼ੀਅਲ ਸਰਕਾਰ ਇਸ ਨੂੰ ਕਿਸ ਢੰਗ ਦੇ ਨਾਲ ਫੰਡਿੰਗ ਦਿੰਦੀ ਹੈ, ਇਹ ਜ਼ਰੂਰ ਦੇਖਣਾ ਹੋਏਗਾ, ਕਿਉਂਕਿ ਟਰਾਂਸਲਿੰਕ ਨੇ ਸਪਸ਼ਟ ਕੀਤਾ ਹੈ ਕਿ ਜੇਕਰ ਨਵੀਂ ਸਰਕਾਰ ਦੇ ਵੱਲੋਂ ਨਵੇਂ ਫੰਡਿੰਗ ਮਾਡਲ ਦੇ ਲਈ ਗੱਲ ਨਹੀਂ ਕੀਤੀ ਗਈ ਤਾਂ ਦੋ ਹਜ਼ਾਰ ਪੱਚੀ ਦੇ ਵਿੱਚ ਪਬਲਿਕ ਟ੍ਰਾਂਜ਼ਿਟ ਸਰਵਿਸਿਜ਼ 'ਚ ਕੱਟ ਦਿਖਾਈ ਦੇਗਾ। ਹੁਣ ਦੇਖਦੇ ਹਾਂ ਐਡਮਿੰਟਨ ਤੋਂ ਕੁਲਮੀਤ ਸਿੰਘ ਸੰਘਾ ਦੀ ਖਾਸ ਰਿਪੋਰਟ।
Channel Punjabi ਵੇਖ ਰਹੇ ਸਮੂਹ ਦਰਸ਼ਕਾਂ ਨੂੰ ਕੁਲਮੀਤ ਸਿੰਘ ਵੱਲੋਂ ਨਿੱਘੀ ਜੀ ਆਇਆਂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਐਡਮਿੰਟਨ ਸ਼ਹਿਰ ਤੋਂ ਦੋਸਤੋ ਇੱਕ ਖਬਰ ਲੈ ਕੇ ਹਾਜ਼ਰ ਹੋ ਰਿਹਾ ਹਾਂ। ਖਬਰ ਦਰਅਸਲ ਇੱਦਾਂ ਹੈ ਜੀ ਬਈ ਤੁਹਾਨੂੰ ਯਾਦ ਹੋਣਾ, ਕਈ ਵਾਰੀ ਨਾ ਆਪਣੇ ਚੁਟਕਲੇ ਵੀ ਕਈ ਬੰਦਿਆਂ ਨੇ ਬਣਾਏ ਹੋਏ ਸੀਗੇ ਵੀ ਜਦੋਂ ਪੰਜਾਬ ਦੇ ਵਿੱਚ ਕਿਤੇ ਮਾਸਟਰ ਨੇ ਬੱਚੇ ਨੂੰ ਝਿੜਕਣਾ ਹੁੰਦਾ ਸੀਗਾ ਤਾਂ ਉਹ ਕਿਤੇ ਇੱਕ ਵਾਰੀ ਚਲਾ ਗਿਆ ਉਹਦੇ ਮਾਈ ਬਾਪ ਕੋਲ, ਕਹਿੰਦਾ ਤੁਹਾਡੇ ਬੱਚੇ ਨੇ ਆਹ ਗੱਲ ਕਹੀ। ਉਹ ਕਹਿੰਦਾ ਜੀ ਇਹਦੇ ਮਾਰਨੇ ਸੀ ਦੋ ਥੱਪੜ, ਤੁਹਾਡਾ ਇਹ ਭਣੋਈਆ ਲੱਗਦਾ ਆ। ਮਤਲਬ ਉੱਥੇ ਇਸ ਤਰ੍ਹਾਂ ਬੱਚਿਆਂ ਨੂੰ ਹੈਂਡਲ ਕੀਤਾ ਜਾਂਦਾ ਸੀਗਾ, ਪਰ ਇਹਨਾਂ ਦੇਸ਼ਾਂ ਦੇ ਵਿੱਚ ਕਹਾਣੀ ਕੁਝ ਹੋਰ ਆ। ਹੁਣ ਸਕੂਲ ਦਾ ਜਿਹੜਾ ਜੀ ਨਵਾਂ ਸਕੂਲ ਈਅਰ ਸ਼ੁਰੂ ਹੋਣ ਜਾ ਰਿਹਾ ਆ ਪਹਿਲੀ ਸਤੰਬਰ ਤੋਂ, ਤੇ ਅਲਬਰਟਾ ਦੀ ਸਰਕਾਰ ਨੇ ਇਹ ਗੱਲ ਆਖੀ ਆ ਭਈ ਜਿਹੜੀਆਂ ਇਹ ਡਿਵਾਈਸਸ ਹੈਗੀਆਂ ਨਾ, ਯਾਨੀ ਕਿ ਸੈੱਲ ਫੋਨ ਹੋਇਆ, ਆਈਪੈਡ ਹੋਇਆ, ਇੱਦਾਂ ਦਾ ਨਿੱਕੜ ਸੁੱਕੜ, ਉਹ ਕਹਿੰਦੇ ਜੀ ਵੀ ਜਿੰਨਾ ਚਿਰ ਇੰਸਟਰਕਸ਼ਨਲ ਟਾਈਮ ਹੈਗਾ ਉਹ ਚੀਜ਼ਾਂ ਤੁਹਾਡੀ ਨਜ਼ਰ ਤੋਂ ਦੂਰ ਹੋਣੀਆਂ ਚਾਹੀਦੀਆਂ, ਯਾਨੀ ਕਿ ਬੱਚਿਆਂ ਦੀ ਨਜ਼ਰ ਤੋਂ ਦੂਰ ਹੋਣੀਆਂ ਚਾਹੀਦੀਆਂ ਨੇ। ਔਰ ਨਾਲ ਹੀ ਜਿਹੜੇ ਸਾਡੇ ਮਿਨਿਸਟਰ ਨੇ, ਐਜੂਕੇਸ਼ਨ ਮਿਨਿਸਟਰ ਡਿਮੈਟਰੀਓ ਨਿਕੋਲੇਟ, ਉਹਨਾਂ ਨੇ ਕਿਹਾ ਵੀ ਭਾਈ ਇਹ ਸਕੂਲ ਬੋਰਡਾਂ ਕੋਲ ਨਾ ਜਨਵਰੀ ਪਹਿਲੀ ਤਾਈਂ ਸਮਾਂ ਹੈਗਾ ਵੀ ਉਹ ਆਪਣੇ ਰੂਲਸ ਐਂਡ ਰੈਗੂਲੇਸ਼ਨ ਜਿਹੜੇ ਆ ਇਸ ਪ੍ਰਤੀ ਲਿਖ ਲੈਣ ਤੇ ਉਹਨਾਂ ਨੂੰ ਫਾਲੋ ਕਰਨ। ਅੱਛਾ, ਹੁਣ ਜਿਹੜੇ ਟੀਚਰਸ ਐਸੋਸੀਏਸ਼ਨ ਦੇ ਮੁਖੀ ਹੈਗੇ ਆ ਜੀ ਮਿਸਟਰ ਸ਼ਿਲਿੰਗ, ਜੇਸਨ ਸ਼ਿਲਿੰਗ, ਉਹ ਕਹਿ ਰਿਹਾ ਵੀ ਇਹ ਜਿਹੜੀਆਂ ਦੋ ਡੇਟਾਂ ਦਿੱਤੀਆਂ ਨਾ, ਇੱਕ ਸਤੰਬਰ ਵਾਲੀ ਤੇ ਦੂਸਰੀ ਜਿਹੜੀ ਜਨਵਰੀ ਵਾਲੀ, ਇਹ ਕਹਿੰਦਾ ਬਹੁਤ ਸਾਰੇ ਅਧਿਆਪਕਾਂ ਲਈ ਕਨਫਿਊਜ਼ਿੰਗ ਆ ਗੱਲ। ਕਨਫਿਊਜ਼ਿੰਗ ਇਸ ਤਰ੍ਹਾਂ ਹੋ ਗਈ, ਉਹ ਕਹਿੰਦੇ ਵੀ ਹੁਣ ਜੇ ਪਹਿਲੀ ਸਤੰਬਰ ਤੋਂ ਇਹ ਚੀਜ਼ਾਂ ਬੈਨ ਹੋ ਗਈਆਂ ਤੇ ਜਿਹੜੇ ਟੀਚਰ ਹੈਗੇ ਉਹ ਬੱਚਿਆਂ ਤੋਂ ਉਹਨਾਂ ਚੀਜ਼ਾਂ ਨੂੰ ਕਿਵੇਂ ਲੈਣਗੇ? ਉਹ ਕਹਿੰਦੇ ਵੀ ਟੀਚਰ ਕਹਿੰਦੇ ਜਿਹੜੇ ਸੈੱਲ ਫੋਨ ਆ ਕਈ ਤਾਂ ਬੜੇ ਮਹਿੰਗੇ ਮਹਿੰਗੇ ਆ, ਉਹ ਕਿਸ ਤਰ੍ਹਾਂ ਉਹਨਾਂ ਬੱਚਿਆਂ ਤੋਂ ਲੈਣਗੇ ਤੇ ਕਿਵੇਂ ਉਹਨਾਂ ਨੂੰ ਸਟੋਰ ਕਰਨਾ ਹੈਗਾ, ਕਿੱਥੇ ਰੱਖਣਗੇ, ਇਹ ਸਾਰੀ ਗੱਲਬਾਤ। ਉਹ ਕਹਿੰਦਾ ਵੀ ਬਹੁਤ ਸਾਰੇ ਟੀਚਰ ਕਨਫਿਊਜ਼ ਆ।
ਚੰਗਾ ਹੁੰਦਾ ਵੀ ਜੇ ਉਹ ਡੇਟ ਇੱਕੋ ਹੀ ਰੱਖੀ ਹੁੰਦੀ, ਚਾਹੇ ਉਹ ਜਨਵਰੀ ਪਹਿਲੀ ਰੱਖ ਲੈਂਦੇ, ਵੀ ਉਦੋਂ ਤੱਕ ਜਿਹੜੇ ਰੂਲਸ ਐਂਡ ਰੈਗੂਲੇਸ਼ਨ ਸੀ ਇਹ ਆਪਣੇ ਸਕੂਲਾਂ ਵਾਲੇ ਜਿਹੜੇ ਬੋਰਡ ਹੈਗੇ ਬਣਾ ਕੇ ਤਾਂ ਲਾ ਦਿੰਦੇ ਵੀ ਭਾਈ ਇਸ ਤਰ੍ਹਾਂ ਤੁਸੀਂ ਫਾਲੋ ਕਰਨਾ। ਪਰ ਇਹਦੇ ਵਿੱਚ ਹੁਣ ਕੈਲਗਰੀ ਜਿਹੜਾ ਹੈ ਜੀ ਸਕੂਲ ਬੋਰਡ ਦੀ ਜੋਐਨ ਐਂਡਰਸਨ, ਉਹ ਕਹਿੰਦੀ ਕਿ ਅਸੀਂ ਅਗਸਤ ਉਨੱਤੀ ਤੋਂ ਹੀ ਇਹ ਗੱਲ ਜਿਹੜੀ ਆ ਲਾਗੂ ਕਰ ਦੇਣੀ ਆ। ਠੀਕ ਆ, ਬਾਕੀ ਦੇ ਜਿਹੜੇ ਕਾਇਦਾ ਕਾਨੂੰਨ ਆ ਉਹ ਜਨਵਰੀ ਪਹਿਲੀ ਤੱਕ ਜਿਹੜੇ ਆ ਲਿਖੇ ਜਾਣਗੇ, ਪਰ ਅਸੀਂ ਇਹ ਲਾਗੂ ਉਨੱਤੀ ਤੋਂ ਹੀ ਕਰ ਦੇਣਾ, ਕਿਉਂਕਿ ਬਹੁਤ ਸਾਰੇ ਈਵਨ ਜਿਹੜੇ ਟੀਚਰ ਐਸੋਸੀਏਸ਼ਨ ਜੇਸਨ ਸ਼ਲੈਂਗੋਰੀ ਆ, ਉਹ ਕਹਿੰਦੇ ਅਸੀਂ ਇਸ ਗੱਲ ਦੀ ਸਪੋਰਟ ਕਰਦੇ ਆ ਵੀ ਭਾਈ ਇਹ ਬੈਨ ਹੋਣੇ ਚਾਹੀਦੇ ਆ, ਪਰ ਉਹ ਕਹਿੰਦੇ ਜਿਹੜੀਆਂ ਦੋ ਡੇਟਸ ਦਿੱਤੀਆਂ ਨਾ ਉਹ ਬਾਹਲਾ ਵਧੀਆ ਕੰਮ ਨਹੀਂ, ਉਹ ਇੱਕ ਕਨਫਿਊਜ਼ਨ ਵਾਲੀ ਗੱਲ ਹੈਗੀ ਆ। ਦੂਸਰੀ ਇੱਕ ਹੈ ਜੀ ਜਿਹੜੇ ਵੈਰੋਨਿਕਾ ਜੂਬਨਵੈਲ, ਉਹ ਐਡਮਿੰਟਨ ਪਬਲਿਕ ਸਕੂਲ ਬੋਰਡ ਦੇ ਸਪੋਕਸਪਰਸਨ ਹੈਗੀ ਆ, ਉਹਨੇ ਵੀ ਇਹ ਗੱਲ ਕਹੀ ਆ ਵੀ ਅਸੀਂ ਜੋ ਸਰਕਾਰ ਨੇ ਗੱਲ ਕਹੀ ਆ ਅਸੀਂ ਉਹਨੂੰ ਫਾਲੋ ਕਰਾਂਗੇ, ਔਰ ਉਹ ਸਤੰਬਰ ਪਹਿਲੀ ਤੋਂ ਜਦੋਂ ਸਕੂਲ ਈਅਰ ਸ਼ੁਰੂ ਹੁੰਦਾ ਆ ਉਦੋਂ ਇਹ ਗੱਲਾਂ ਫਾਲੋ ਕੀਤੀਆਂ ਜਾਣਗੀਆਂ। ਬਾਕੀ ਕਹਿੰਦੀ ਸਾਡੇ ਕੋਲ ਟਾਈਮ ਹੈਗਾ, ਜਿਹੜੇ ਰੂਲਸ ਐਂਡ ਰੈਗੂਲੇਸ਼ਨ ਆ ਉਹ ਅਸੀਂ ਉਦੋਂ ਤਾਈਂ ਜਨਵਰੀ ਪਹਿਲੀ ਤਾਈਂ ਲਿਖ ਲਵਾਂਗੇ। ਔਰ ਇਸੇ ਤਰ੍ਹਾਂ ਡੇਵ ਡ੍ਰਿਸਕੋਲ ਨੇ ਜਿਹੜੇ ਪੈਲੇਸਰ ਸਕੂਲ ਡਿਵੀਜ਼ਨ ਸਦਰਨ ਅਲਬਰਟਾ ਵਿੱਚ ਨੇ, ਉਹਨਾਂ ਦੇ ਉਹ ਸੁਪਰੀਇੰਟੈਂਡੈਂਟ ਨੇ, ਉਹਨਾਂ ਨੇ ਵੀ ਕਿਹਾ ਵੀ ਇਹ ਬਹੁਤ ਵੱਡੀ ਚੇਂਜ ਹੈ ਜਿਹੜੀ ਹੁਣ ਆਉਣ ਵਾਲੀ ਆ, ਤੇ ਜਿਹੜੇ ਪ੍ਰੋਸੀਜਰਸ ਆ ਉਹ ਕਹਿੰਦੇ ਵੀ ਇਨ ਪਲੇਸ ਹੋਣਗੇ ਜਦੋਂ ਇਹ ਸਕੂਲ ਈਅਰ ਆਰੰਭ ਹੁੰਦਾ ਹੈ। ਸੋ ਲੱਗਦਾ ਹੈ ਵੀ ਬਹੁਤ ਸਾਰੇ ਸਕੂਲ ਬੋਰਡ ਇਸ ਗੱਲ ਲਈ ਤਿਆਰੀ 'ਚ ਹੈ, ਪਰ ਜਿਹੜੇ ਅਲਬਰਟਾ ਟੀਚਰ ਐਸੋਸੀਏਸ਼ਨ ਵਾਲੇ ਹੈ ਨੇ ਜੇਸਨ ਸ਼ਲੈਂਗਹੋਰੀ, ਉਹਨਾਂ ਨੇ ਇਹਦੇ ਤੇ ਖਦਸ਼ਾ ਪ੍ਰਗਟਾਇਆ ਕਿ ਟੀਚਰ ਥੋੜੇ ਕਨਫਿਊਜ਼ ਨੇ। ਦੇਖੋ ਜੀ ਹੁਣ ਸਮਾਂ ਦੱਸੇਗਾ ਕਿ ਕਿਵੇਂ ਗੁਜ਼ਰਦੀ ਹੈ ਪਹਿਲੀ ਸਤੰਬਰ ਤੋਂ। Channel Punjabi ਲਈ ਕੁਲਮੀਤ ਸਿੰਘ ਸੰਘਾ, ਐਡਮਿੰਟਨ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ channel punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।